ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਤੇ ਲਓ ਜੀ, ਸਾਰੇ ਰਲ ਮਿਲ ਕੇ ਵਧਾਈਆਂ। ਅੱਜ ਸਾਡੇ ਵਿੱਕੀ ਦਾ ਹੈਗਾ ਹੈ ਜੀ ਜਨਮ ਦਿਨ। ਪਰਮਾਤਮਾ ਇਹਨੂੰ ਖੁਸ਼ ਰੱਖੇ, ਤੱਤੀ ਵਾ ਨਾ ਲੱਗਣ ਦੇਵੇ। ਇਸ ਤਰ੍ਹਾਂ ਹੀ ਸਾਡੇ ਨਾਲ ਲੜਾਈਆਂ ਝਗੜੇ ਕਰਦੇ ਸਾਡੀ ਜ਼ਿੰਦਗੀ ਲੰਘ ਜਾਵੇ, ਹੱਸਦੇ ਖੇਲਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈਗਾ ਜੀ ਮੇਰੇ ਪਤੀ ਪਰਮੇਸ਼ਰ ਦਾ ਜਨਮ।
ਆਏ ਹਾਏ ਹਾਏ ਹਾਏ, ਹੁੱਲਾ ਨਹੀਂ।
Happy birthday to you.
Happy birthday to you ਮੇਰੇ ਹਸਬੈਂਡ।
ਆ ਲੈਫਟ ਖੜੀ ਜਦ।
ਹੈਂਡ ਪੰਪ ਕਿਹੜਾ ਤੁਹਾਡਾ?
ਹਾਏ ਮੇਰੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਚਲੋ ਮੇਰੇ ਜ਼ਿੰਦਗੀ ਦੇ 42 ਸਾਲ 42 ਸਾਲ ਲੰਘ ਗਏ ਹੈਂ।
ਕਈ ਸਾਲ ਕੱਟ ਗਏ।
ਤੇ ਕਈ ਵਾਰ ਸੋਚਦੇ ਆ ਵੀ ਅਸੀਂ ਕਿਆ ਅਚੀਵਮੈਂਟ ਕੀਤੀ ਹੈ 42 ਸਾਲਾਂ ਦੇ ਵਿੱਚ। ਚਲੋ ਅਚੀਵਮੈਂਟ ਤਾਂ ਕੋਈ ਹੈ ਨਹੀਂ, ਖਾਤਿਆਂ 'ਚ ਪੈਸੇ ਤਾਂ ਉਹੀ ਲੰਮ ਸੰਮੇ ਆ। ਚਲ ਪੈਸੇ ਗੱਲ ਪੈਸੇ ਵੀ ਨਹੀਂ ਮੈਟਰ ਰੱਖਦੇ ਜ਼ਿੰਦਗੀ ਦੇ ਵਿੱਚ।
ਪੈਸੇ ਵੀ ਨਹੀਂ ਜੀ। ਅਸੀਂ ਜ਼ਿੰਦਗੀ ਦੇ ਵਿੱਚ ਆਪਾਂ ਜੇ ਕਹੀਏ ਅਸੀਂ ਕਿਸੇ ਦਾ ਬੁਰਾ ਨਹੀਂ ਤਕਾਇਆ, ਠੀਕ ਹੈ, ਕਿਸੇ ਦਾ ਬੁਰਾ ਕੀਤਾ ਨਹੀਂ ਹੈਗਾ।
ਹਾਂ ਹਾਂ ਹਾਂ, thank you. ਹਾਂ
ਇਹਨਾਂ ਗੱਲਾਂ ਨੂੰ ਆਪਾਂ ਯਾਦ ਕਰਕੇ ਵੀ ਪਰਮਾਤਮਾ ਸਾਡੇ ਵਾਸਤੇ ਅੱਗੇ ਵਾਸਤੇ ਰਸਤਾ ਬਿਲਕੁਲ ਸਾਫ਼ ਆ, ਹੈ ਨਾ, ਜਿੱਥੇ ਤੱਕ ਆਪਾਂ ਸੋਚੀਏ।
ਹਾਂ, ਨਾ ਚਲ ਅਚੀਵਮੈਂਟ ਹੈ ਵੀ ਵਾਹਿਗੁਰੂ ਦੀ ਕਿਰਪਾ ਨਾਲ ਐਡੇ ਬੜੇ ਮਹਿਰ ਮਨਾਰੇ ਮਹਾਰਾਜ ਨੇ ਸਾਨੂੰ ਬਖਸ਼ੇ।
ਹਾਂ, ਬਹੁਤ ਵਧੀਆ, ਧੰਨਵਾਦ ਆ। ਹਾਂ,
ਤੇ ਆ ਵੀ ਇੱਕ ਅਚੀਵਮੈਂਟ ਹੈ ਜਿਹੜੇ ਤੁਸੀਂ ਸਾਨੂੰ ਉਰੇ ਬੈਠੇ ਦੇਖ ਰਹੇ ਆ, ਜਿਹੜੇ ਜਿਹੜੇ ਵੀ ਸੱਜਣ ਸੱਜਣ ਪਿਆਰੇ ਸਾਡੇ ਭੈਣ ਭਰਾ ਸਾਨੂੰ ਦੇਖ ਰਹੇ ਹਾਂ।
ਸਾਡੇ ਸਾਡੇ ਇੰਨੇ ਭੈਣ ਭਾਈ ਆ।
Happy birthday.
ਉਹ thank you ਜੀ। ਇੱਧਰ ਨੂੰ ਆ ਜਾਓ ਜੀ, ਉਰੇ ਨੂੰ ਆ ਜਾਓ ਤੁਸੀਂ।
ਪਾਰੀ ਕਰਕੇ ਕਰਦੇ ਹੈਪੀ ਬਰਥਡੇ।
ਹਾਂ ਹਾਂ, ਪਾਰੀ ਕਰਕੇ ਹੈਪੀ ਬਰਥਡੇ।
ਪਾਰਟੀ ਕਰਕੇ।
ਪਹਿਲਾਂ ਪਹਿਲਾਂ ਪਾਰੀ ਕਰਕੇ ਹੈਪੀ ਬਰਥਡੇ ਕਰੋ ਜ਼ੋਰ ਕੇ, ਪਹਿਲਾਂ ਪਾਰੀ ਕਰ ਉਰੇ ਨੂੰ ਤਾਂ ਮੰਨਣੀ ਤੇਰਾ ਹੈਪੀ ਬਰਥਡੇ। ਹਾਂ ਚਲੋ।
ਤੇ ਮੇਰੇ ਵੱਲੋਂ ਵੀ ਤੁਹਾਨੂੰ ਜੀ ਗਿਫਟ।
ਆ ਕਿਆ ਇਹ? ਆ ਕਿਹਦਾ ਨਾਲ ਹਾਲਾ ਡੰਗਰ ਜਦ, ਉਹ ਸੌਰੀ, ਆ ਕਿ ਡੰਗਰ ਜਦੇ ਕੰਮ ਕਰ ਲਿਆ ਤਾਂ
ਇਹ ਮੈਂ ਆਪਣੇ ਘਰ ਵਾਲੇ ਨੂੰ ਗਿਫਟ।
ਆਹ ਜਿਹੇ ਗਿਫਟ ਗੁਫਟ ਨਹੀਂ ਦੇ ਦਿੰਦੇ, ਪਤਾ ਕਿਹੇ ਜਿਹੇ ਕਿਹੇ ਜਿਹੇ ਬਿਮਾਰੀਆਂ ਲੱਗਦੀਆਂ ਇਹੋ ਜਿਹੇ ਕੰਮ ਕਰਨ ਨਾਲ।
ਕੋਈ ਨਹੀਂ ਲਾਦੀ ਆ।
ਆ ਤੁਹਾਨੂੰ ਪਤਾ ਹੈ ਗੱਲਾਂ ਦਾ?
ਹਾਏ ਹਾਏ ਵੇ ਖੁਸ਼ ਤਾਂ ਹੋਲਾ ਮੈਂ ਨਾ ਦੁੱਖ ਕੱਟ ਕੇ ਨਾਮ ਲਗਾਇਆ ਮੈਂ।
ਓ ਵੈਰੀ ਗੁੱਡ। ਓ ਓ ਵਾਹ, ਓਏ
ਤੂੰ ਤਾਂ ਗਾਲਾਂ ਕੱਢਣ ਲੱਗ ਗਿਆ।
ਡੈਡੀ, ਡੈਡੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ।
ਓਏ ਓਏ,
ਮੈਂ ਕੈਮਰਾਮੈਨ ਹਾਂ। ਜਿਹੜਾ ਤੁਸੀਂ ਉਰੇ ਟੈਟੂ ਬਣਵਾਇਆ ਹੋਇਆ,
ਹਾਂ ਓਏ,
ਉਹ ਵੀ ਤਾਂ ਡੰਗਰੇ ਕੰਮ ਦਾ।
ਹਾਂ, very good, love you Karanveer, love you Karanveer.
ਇਹ ਇੱਕ ਗੱਲ ਹੈ ਬਈ, ਜੋ ਮਰਜ਼ੀ ਆ, ਮੇਰੇ ਸਾਰੇ ਨਿਆਣੇ ਮੇਰੇ ਨਾਲ ਆ।
ਹਾਂ
ਕੋਈ ਨਹੀਂ ਹੈਗਾ ਆ ਤਾਂ ਗੱਲ ਜਾਂ ਹੈਗਾ ਤਾਂ ਤਦ।
ਜਾਸਮੀਨ, ਰਵਿੰਦਰ,
ਹਾਂ
ਹਾਂ,
ਕਰਨ ਵੀ, ਰੀਤ ਵੀ, ਯਾਨੀ ਕਿ ਮੈਨੂੰ ਸਾਰੇ ਪਿਆਰ ਕਰਦੇ ਆ।
ਹਾਂ,
ਉਹ ਗੱਲ ਕਰੇ ਹੁੰਦੀ
ਉਹਦੀ ਤਾਂ ਗੱਲ ਸੁਣ ਲਾ, ਕਹਿੰਦਾ ਕੋਈ ਵੀ ਨਹੀਂ ਹੈਗਾ, ਪਤਾ ਨਹੀਂ ਕਿਆ ਗੱਲ ਹੈ।
ਚੱਲ ਕੋ
ਨਹੀਂ, ਮੈਂ ਕਹਿਣਾ ਤਾਂ ਅੱਧੇ ਡੈਡੀ ਵੱਲ, ਅੱਧੇ ਡੈਡੀ ਵੱਲ, ਅੱਧੇ ਮਾਸੀ ਵੱਲ।
ਹਾਂ
ਤੇਰਾ ਵੀ ਤਾਂ ਹੌਸਲਾ ਰੱਖਣਾ ਜ਼ਰੂਰੀ ਹੈ, ਬਿਲਕੁਲ ਸਹੀ ਹੈ।
ਹਾਂ ਹਾਂ,
ਅੱਛਾ,
ਉਹ ਕਰਦੇ ਤਾਂ ਮੇਰੇ ਹੀ ਆ।
ਕਿਤੇ ਦੇਖਿਓ ਮਾਸੀ ਤਾਂ ਕਰਨ ਲੱਗੀ, ਡੈਡੀ ਰੁੱਸੇ ਵੇ।
ਹਾਂ,
ਉਹੀ ਤਾਂ ਗੱਲ ਆ।
ਅੱਜ ਤੱਕ ਤਾਂ ਡੈਡੀ ਰੁੱਸਿਆ ਨਹੀਂ ਹੈਗਾ
ਤੈਨੂੰ
ਚੱਲ ਠੀਕ ਹੈ
ਜਿਹੜਾ ਹੁਣ
ਰਸਣ ਦੇਣਾ ਵੀ ਹੈ ਨਹੀਂ।
ਨਹੀਂ, ਵੈਸੇ ਤੁਹਾਡਾ ਨਾਮ ਦੇ ਸਪੈਲਿੰਗ ਤਾਂ ਦੇ ਦਿਓ।
ਇਹ ਲਿਖਿਆ ਪਿਆ ਹੈ ਜੀ VICKY। ਆ ਕਿਆ ਉੱਪਰ ਕਬੂਤਰ ਜਿਹਾ ਬਣਾਇਆ ਪਿਆ, ਕਿਆ ਹੈ?
ਦਿਲ
ਹਾਏ ਮੇਰਾ ਦਿਲ ਤੇਰੇ ਤੇ ਡੁੱਲ ਗਿਆ ਵੇ।
ਹਾਂ, ਉਹ ਪਤਾ ਇਹ ਸਮਾਂ ਆਉਂਦਾ ਹਰ ਇੱਕ ਬੰਦੇ ਪਰ ਆਉਂਦਾ ਹੈ।
ਹਾਂ।
ਇੱਕ ਨਾ ਇੱਥੇ ਸਾਡੇ ਡਾਕਟਰ ਹੁੰਦਾ ਤਾ, ਜਿਹੜੇ ਜਿਹੜੇ ਹੁਣ ਸਾਡੇ ਇੱਥੇ ਵੀਡੀਓ ਦੇਖਦੇ ਉਹਨਾਂ ਨੂੰ ਤਾਂ ਸਾਰਿਆਂ ਨੂੰ ਯਾਦ ਆ ਜਾਣਾ। ਪੱਧਰੀ ਵਾਲਾ ਡਾਕਟਰ ਕਹਿੰਦੇ ਸੀ, ਉਹਨੇ ਅੱਡੇ ਪਰ ਦੁਕਾਨ ਕਰੀ ਹੋਈ ਸੀ। 1997 ਚ ਬਾਈ ਦਾ ਵਿਆਹ ਹੋਇਆ ਤੇ ਥੋੜ੍ਹੇ ਜਿਹੇ ਬਹਿ ਜਾ ਪੁੱਤ ਉਰੇ ਨੂੰ, ਥੋੜ੍ਹੇ ਜਿਹੇ ਟਾਈਮ ਬਾਅਦ ਜੀ ਸਕੂਟਰ ਲਿਆਉਂਦਾ ਇੱਕ ਅਸੀਂ। ਕਿਆ ਅੱਛਾ ਆਪਣਾ ਵੀ ਦਿਖਾ, ਉਰੇ ਤਾਂ ਹੈ ਨਹੀਂ ਪੁੱਤ ਕੁਛ ਵੀ, ਮੇਰੇ ਨਹੀਂ ਹੈਗਾ।
ਕਹਿੰਦੀ ਆਪਣਾ ਦਿਖਾਓ।
ਕਿੱਥੇ ਗਿਆ ਤਾਂ ਨਹੀਂ ਮਹਾਲੇ ਲਿਖਾਇਆ ਤੇ ਜਿਹੜਾ ਆ ਦੇਖੋ।
ਆ ਇੱਧਰ ਕਿਆ ਕਰਨਾ ਇਹਦਾ ਤਾਂ।
ਖਾਣਾ ਹੈ।
ਚਲੋ ਉਹ ਭਾਈ ਡਾਕਟਰ ਨਾ ਥੋੜ੍ਹਾ ਜਿਹਾ ਉਹ ਪੇਂਟਿੰਗ ਵੀ ਕਰਦਾ ਹੁੰਦਾ ਤਾ, ਉਹਦਾ ਸ਼ੌਂਕ ਦਾ ਚਲੋ ਕੋਈ ਨਹੀਂ, ਹਾਂ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਚੱਲ ਮੈਂ ਉਹਦੇ ਕੋਲ ਗਿਆ ਜੀ, ਮੈਂ 11:30 ਵਜੇ ਗਿਆ। ਮਹਾਂ ਜੀ ਡਾਕਟਰ ਸਾਹਿਬ ਵੀ ਮੈਂ ਸਕੂਟਰ ਪਰ ਨਾ ਵੀ ਦਿਲ ਜਿਹਾ ਛਪਾਉਣਾ ਆਪਣਾ, ਵਿੱਚ ਨੂੰ ਧੀਰ ਲਿਖਾਉਣਾ ਹੈ। ਉਹ ਮੈਨੂੰ ਕਹਿੰਦਾ ਵੀ ਹਜੇ ਤਾਂ ਪੇਸ਼ੈਂਟ ਬੈਠੇ ਆ, ਵੀ ਅੱਧਾ ਘੰਟਾ ਲੱਗਣਾ, ਵੀ ਐ ਕਰ ਤੂੰ ਵੀ ਸਕੂਟਰ ਛੱਡ ਜਾ ਮੇਰੇ ਕੋਲ। ਮੈਂ ਕਿਹਾ ਚੱਲ ਸਕੂਟਰ ਭਾਈ ਮੈਂ ਉਹਦੇ ਕੋਲ ਖੜਾਇਆ। ਜਾਂ 2 ਘੰਟੇ ਬਾਅਦ ਮੈਂ ਉਹਦੇ ਕੋਲ ਗਿਆ ਜੀ, ਰੀਤ ਟਿਕ ਜਾ ਪੁੱਤ ਇੱਕ ਮਿੰਟ। ਜਾਂ 2 ਘੰਟੇ ਬਾਅਦ ਉਹਦੇ ਕੋਲ ਗਿਆ ਜੀ, ਉਹਨੇ ਜਿਹੜੀ ਓਰੀਜਨਲ ਦਿਲ ਦੀ ਸ਼ੇਪ ਹੁੰਦੀ ਆ ਇੱਕ ਪੈਪ ਜੀ ਕੱਢਤੀ, ਜਿਹੜੀ ਉਹਨੇ ਪੜ੍ਹਾਈ ਕਰੀ ਵੀ ਤੇ ਤਾਂ ਉਹ ਉਹੀ ਕੰਮ ਕਰ ਰਿਹਾ ਤਾ,
ਹਾਂ
ਹੂੰ।
ਉਹਨੇ ਭਾਈ ਉਹ ਦਿਲ ਬਣਾਇਆ।
ਹਾਂ, ਫਿਰ ਤੁਸੀਂ ਕੀ ਕਿਹਾ?
ਮੈਂ ਕਿਆ ਕਹਿਣਾ ਉਹਨੂੰ,
ਅੱਛਾ, ਮੈਂ ਕਿਹਾ ਕਿੱਥੇ ਕਹਿਣਗੇ
ਮੈਂ 20 ਰੁਪਏ ਦਿੱਤੇ ਨੂੰ ਆਪਣਾ, ਮੈਂ ਸਕੂਟਰ ਲੈ ਕੇ ਆ ਗਿਆ, ਇੱਥੇ ਆ ਕੇ ਨੇਲ ਪਾਲਿਸ਼ ਤੇ ਉਹਦੇ ਨਾਲ ਤਾਰਿਆ ਉਹ ਮੈਂ ਬਣ ਗਿਆ ਦਿਲ।
ਨਾ, ਮੇਰਾ ਦਿਲ ਤਾਂ ਐਨ ਸਹੀ ਆ।
ਜਦ ਤਾਂ ਮੈਂ ਸਕੂਟਰ ਦੀ ਨੰਬਰ ਪਲੇਟ ਪਰ ਮੇਰੀ ਗੱਲ, ਹਾਂ
ਮਾਸੀ, ਆ ਦਿਲ ਟੇਢਾ ਜਾਏ ਥੋੜਾ ਜਿਹਾ।
ਕੋਈ ਨਹੀਂ, ਤੇਰਾ ਦਿਲ ਜਿਹੋ ਜਿਹਾ ਹੈਗਾ ਹੈਗਾ ਠੀਕ ਹੈ, ਤੇਰਾ ਦਿਲ ਊਂ ਦਿਲ ਸਾਫ਼ ਰੱਖੀਦਾ ਹੁੰਦਾ, ਕਿਸੇ ਪ੍ਰਤੀ ਗੁੱਸਾ ਨਾ ਰੱਖੋ, ਕਿਸੇ ਪ੍ਰਤੀ ਮੈਲ ਨਾ ਰੱਖੋ ਮਨ ਦੇ ਵਿੱਚ, ਤਾਂ ਦਿਲ ਸਾਰਾ ਕੁਛ ਸਹੀ ਹੈ।
ਹੂੰ। ਬਸ।
ਜੇ ਅਸੀਂ ਕਿਸੇ ਪ੍ਰਤੀ ਦਿਲ 'ਚ ਮੈਲ ਰੱਖਾਂਗੇ, ਹੈਂ ਈਰਖਾ ਰੱਖਾਂਗੇ, ਫੇਰ ਕੋਈ ਫਾਇਦਾ ਨਹੀਂ ਹੈਗਾ ਉਹਦਾ।
ਜਾਂ ਤੂੰ ਅੰਦਰ ਉਹ ਚੱਕ ਕੇ ਆਈ।
ਤੇ ਹੁਣ ਮੇਰੀ ਗੱਲ ਮੈਂ ਕਿਹੜੀ ਕਰਨ ਲੱਗਾ ਦਾ ਵਿੱਚ ਮੈਂ, ਹਾਂ ਮੈਂ ਇਹ ਵੀ ਆਪਣਾ ਸਕੂਟਰ ਦੀ ਨੰਬਰ ਪਲੇਟ ਪਰ ਇਹ ਵੀ ਲਿਖਾਇਆ ਤਾ, ਇਹ ਹੱਸ ਪਈ।
ਦਿਲ ਦੀ ਗੱਲ ਚੱਲਦੀ।
ਹੁਣ ਉਹ ਸੋਚ ਕੇ ਹਾਸੀ ਆਉਂਦੀ ਆ ਵੀ ਇਹ ਸਾਲੀਆਂ ਗੱਲਾਂ ਕਿੱਧਰ ਤੇ ਕਿੱਧਰ ਨੂੰ ਚੱਲਦੀ ਸੀ, ਜਦੋਂ ਸਾਲਾ ਜਵਾਨੀ ਪਹਿਲਾਂ ਤਾਂ ਕਿਆ ਕਰਦੇ ਹੁੰਦੇ ਸੀ, ਹੈਂ। ਫਿਰ ਕਿਆ ਕਹਾਂ ਵੀ ਇਹੋ ਜਿਹੇ ਵੀ ਬੰਦੇ ਮਾਰ ਅਸੀਂ ਟੱਕਰ ਕੇ ਸਾਨੂੰ ਸਾਲੇ ਸਾਰੇ ਚੌਕ ਵਿੱਚ ਖਤਮ ਹੋ ਗਏ।
ਨਹੀਂ, ਮੈਂ ਤੈਨੂੰ ਕੀ ਕਿਹਾ ਹਨਾ?
ਮੰਜਾ ਇੱਕ ਮਿੰਟ, ਮੰਜਾ ਸਾਲਾ ਕਰਨੇ ਵਾਲਾ ਬਾਕੀ ਥੱਲੇ ਲੱਗਣ ਵਾਲਾ ਦੌਲਾ ਟੁੱਟ ਗਿਆ ਨਾ, ਇੱਕ ਦੋ ਦਿਨ ਵਿੱਚ ਨੂੰ ਨਿਕਲ ਜਾਣਾ ਜਿਹੜੇ ਹਿਸਾਬ ਨਾਲ ਤੁਸੀਂ ਵਜਨ ਵਧਾਇਆ ਵਾ।
ਕੋਈ ਗੱਲ ਨੀ। ਅੱਜ ਨਹੀਂ ਟੁੱਟਦਾ, ਅੱਜ ਤਾਂ ਜਨਮ ਦਿਨ ਆ ਜੱਟ ਦਾ।
ਜਨਮ ਦਿਨ ਕਿਆ ਮਨਾਓਗੇ ਪਹਿਲਾਂ ਮੈਨੂੰ ਦੇਖੋ, ਇੱਧਰ ਦੱਖਣ ਚੱਲਦਾ ਹੈ ਕਿਹੜੇ ਹਿਸਾਬ ਨਾਲ। ਸਵੇਰੇ ਪੂਰਾ ਮੀਂਹ ਪੈਣ ਦੀ ਤਿਆਰੀ ਸੀ ਪੂਰੀ ਐਨ ਨਾ ਆਏ ਬੱਦਲ ਗਰਜਣ ਲੱਗਿਆ, ਪਤਾ ਜਾਨ ਮੁੱਠੀ ਚ ਆਈ ਪਈ ਤੀ
ਹਾਂ ਨਾ,
ਹੂੰ।
ਸਹੀ ਗੱਲ।
ਹੈਂ ਵੀ ਕਣਕ ਵੱਢਣ ਨੂੰ ਖੜੀ ਹੈ।
ਸਹੀ ਗੱਲ।
ਹੈਂ ਤੁਸੀਂ ਕਹੀ ਜਾਂਦੇ ਹੋ ਜਨਮ ਦਿਨ ਮਨਾਉਣਾ, ਜਨਮ ਦਿਨ ਮਨਾਉਣਾ, ਜਨਮ ਦਿਨ ਪਰ ਮੱਲੋ ਮੱਲੀ ਹੋਈ 3000 ਰੁਪਇਆ ਲੱਗ ਜਾਣਾ ਹੈਂ। ਤੇ ਉੱਧਰ ਸਾਰਾ ਸਾਲਾ ਸੋਰਸ ਖੜਾ ਕਣਕ ਪਰੇ ਹੈ। 6 ਮਹੀਨੇ ਦੀ ਮਿਹਨਤ ਹੈ, ਚਾਹੇ ਸਾਲੀ ਲੱਖ ਦੀ ਹੋਵੇ ਚਾਹੇ 1.5 ਲੱਖ ਦੀ ਹੋਵੇ, ਸਾਲੀ ਕਿਆ ਹੋ ਜਾਂਦੀ ਹੈ। ਚਲੋ ਇਹ ਤਾਂ ਵੀ ਮਤਲਬ ਉਹ ਕੋਈ ਨਹੀਂ, ਜੇ ਇਸ ਵਾਰ ਵੀ ਨਹੀਂ ਮਨਾਉਂਗੇ ਫਿਰ ਕਿਹੜੇ ਨੀਂਦ ਨਹੀਂ ਆਉਣੀ।
ਪਿਛਲੀ ਵਾਰ ਮਨਾਇਆ ਨਹੀਂ ਤੁਹਾਡਾ ਜਨਮ ਦਿਨ ਅਸੀਂ। ਅਸੀਂ ਤਾਂ
ਨਹੀਂ, ਐਨੀਵਰਸਰੀ ਵੀ ਨਹੀਂ ਮਨਾਈ।
ਹਾਂ। ਕੋਈ ਚੱਕਰ ਨਹੀਂ। ਹੁਣ ਰੀਤ ਨੇ ਪਤਾ ਨਹੀਂ ਕਿਹੜਾ ਕਸਰ ਕਸਰ ਸ਼ੁਰੂ ਕਰਤਾ ਅੱਜ।
ਡੈਡੀ ਆਹ ਲੈ, ਆ ਜਾ ਆ ਜਾ, ਚੱਕ ਲਈ ਹੁਣ ਦੇਖ ਕੇ ਡੈਡੀ।
ਸਾਡੇ ਜਵਾਕ ਹੈ ਨਾ ਇੱਕ ਤੇ ਇੱਕ। ਕਿਆ ਕਿਆ ਹਾਂ ਰੱਖ ਲਓ, ਉਰੇ ਲਿਆਓ ਜੀ, ਉਰੇ ਲਿਆਓ, ਉਰੇ ਲਿਆਓ, ਉਰੇ ਲਿਆਓ ਇਹਨੂੰ, ਉਰੇ ਨੂੰ ਲਿਆਓ ਜੀ। ਹਾਂਜੀ, ਵੈਰੀ ਗੁੱਡ। ਹਾਂਜੀ, ਹੁਣ ਦੱਸੋ ਜੀ ਤੁਸੀਂ ਇਹਦੇ 'ਚ ਕਿਆ ਲਿਖਣਾ, ਕਿਆ ਪਾਉਣਾ, ਕਿਆ ਪੜ੍ਹਨਾ ਹੈ, ਛੇਤੀ ਦੱਸੋ। ਡਾਕਟਰ ਵਾਂਗ ਦਾ ਅੱਧਾ ਦਾ ਸਮਾਨ ਇਹ ਪੈਕ ਕਰੀ ਫਿਰਦੀ ਹੈ। ਕਿਆ ਗੰਦਾ ਪਿਆ? ਕੁਰਸੀ ਗੰਦੀ ਪਈ, ਕੁਰਸੀ ਪਰ ਜ਼ਰੂਰੀ ਬਹਿਣਾ, ਇਹਦੇ 'ਤੇ ਬਹਿ ਜਾ, ਉਰੇ ਉਰੇ ਬਹਿ ਜਾਓ।
ਆ ਜਾ ਆ ਜਾ ਆ ਜਾ।
ਲੈ, ਹੁਣ ਉਹ ਗੰਦੀ ਨਹੀਂ ਹੁੰਦੀ। ਅੱਜ ਤਾਂ ਮੈਨੂੰ ਹੈਪੀ ਬਰਥਡੇ ਕਾਹਤੋਂ ਨਹੀਂ ਵਿੱਚ ਕਰਿਆ? ਹਾਂ ਕਰਿਆ ਤਾਂ ਕਿਆ ਕਿਹਾ ਤਾਂ ਕਿਹੜਾ ਜ਼ੋਰ ਕੇ ਕਿਹਾ।
ਕੀ ਕਿਹਾ ਦਾ ਕਿਆ ਪਾਪਾ
ਹੁਣ ਜੀ ਇਹਨਾਂ ਨੇ ਮੈਨੂੰ ਕਰ ਲਿਆ ਧੱਕੇ ਨਾਲ ਤਿਆਰ।
ਪਿਆਰ।
ਭਾਬੀ ਜੀ ਪਤਾ ਕਿਆ ਮੈਨੂੰ ਮਿਲਣੇ ਜੇ ਮਰੀ, ਤੁਸੀਂ ਜਾਓਗੇ ਰੋਪੜ ਨੂੰ ਮੈਂ ਤਾਂ ਨਹਾਉਂਗੀ। ਵੀ ਦੱਸ ਅਸੀਂ ਰੋਪੜ ਕਹਿੰਦੇ ਨੂੰ ਨਹਾਉਣ ਨੂੰ।
ਇਹ ਆ ਗੱਲ,
ਤਿੰਨ ਵਾਰ ਗੱਲ ਕਰ ਲਈ ਇਹਨਾਂ ਨੇ, ਤੁਸੀਂ ਰੋਪੜ ਨੂੰ ਜਾਓਗੇ ਮੈਂ ਤਾਂ ਨਹਾਉਂਗੀ, ਤੁਹਾਡੇ ਨਾਲ ਇੱਕ ਵਾਰ ਵੀਡੀਓ ਸ਼ੁਰੂ ਕਰਾ ਦੇਵਾਂ। ਮੈਂ ਨਹਾ ਕੇ ਗਿਆ, ਵੀਡੀਓ ਤੋਂ ਵੀਡੀਓ ਨਹੀਂ ਬਣਨੀ ਹੈਗੀ।
ਇਹ ਵੈਸੇ ਗੱਲ ਕਹੀ ਕਾ ਤੁਸੀਂ ਇਹ
ਹਾਂ,
ਐ ਵੀ
ਪਤਾ ਨਹੀਂ, ਪਤਾ ਨਹੀਂ ਹੁਣ।
ਖਾਸਾ ਕਰੇਗੀ। ਵੈਸੇ ਦੀਦੀ ਕਹਿੰਦੀ ਵੀ ਕੇਕ ਲਿਆਓ, ਸਬਜ਼ੀ ਭਾਜੀ ਲਿਆਓ।
ਉਹ ਪਤਾ ਉਹ ਛੱਡ, ਉਹ ਦੇਖਾਂਗੇ ਕਿਆ ਆਉਂਦਾ ਕਿਆ ਨਹੀਂ। ਇਹਨਾਂ ਦਾ ਕੰਮ ਪਤਾ ਕਿਆ, ਇਹਨਾਂ ਨੇ ਬਾਅਦ ਚ ਦੀ ਬੰਦੀ ਬਦਲ ਲੈਣੀ ਹੈ ਵੀ ਆਉਂਦੇ ਨੂੰ ਐ ਲੱਗੇ ਨਾ ਵੀ ਨਹਾ ਲਵੇ। ਇੱਕ ਦਿਨ ਮੈਂ ਇਹ ਵੀ ਦੱਸਦਾ ਤੁਹਾਨੂੰ, ਇੱਕ ਗੱਲ ਹੋਰ ਸ਼ੇਅਰ ਕਰਦਾ। ਇੱਕ ਮੈਨੂੰ ਨਾ ਚੌਥੇ ਪੰਜਵੇਂ ਵਜੇ ਰਾਤ ਨੂੰ ਫੋਨ ਆਇਆ ਜੀ, 10:30 ਵਜੇ। ਹੈਂ, ਫੋਰਨ ਦਾ ਨੰਬਰ ਸੀ, ਇਹ ਨਹੀਂ ਪਤਾ ਵੀ ਕਿਹਦਾ ਸੀ ਕਿਹਦਾ ਨਹੀਂ, ਹੁਣ ਵਾਹਿਗੁਰੂ ਜਾਣਦਾ। ਉਹ ਬੰਦਾ ਕਹਿੰਦਾ ਮੈਂ ਤੁਹਾਡੇ ਪਿੰਡ 'ਚ ਪਤਾ ਕਰਿਆ, ਤੁਸੀਂ ਤਾਂ 6-6 ਮਹੀਨੇ ਨਹਾਉਂਦੇ ਨਹੀਂ। ਕਹਿੰਦਾ ਤੁਸੀਂ ਕਿਹੜੇ ਬਾਬਿਆਂ ਨੂੰ ਮੰਨਦੇ? ਕਹਿੰਦਾ ਤੁਸੀਂ। ਮੈਂ ਤਾਂ ਵੀਡੀਓ 'ਚ ਕਹਿੰਦਾ ਮੈਂ ਤਾਂ ਸਾਲ ਸਾਲ ਨਹੀਂ ਨਹਾਉਂਦਾ, ਮੈਂ ਤਾਂ ਵਿਸਾਖੀ ਵਾਲੇ ਦਿਨ ਨਹਾਉਂਦਾ।
ਹੂੰ।
ਹੈਂ, ਮੈਂ ਤੁਸੀਂ ਸਾਡੇ ਬਾਰੇ ਕਾਹ ਤੇ ਸਾਰਾ ਕੁਝ ਤਾਂ ਸਾਲਾ YouTube ਉੱਪਰ ਪਿਆ। ਉਹ ਪਤਾ ਕਿਆ ਗੱਲ ਕਿਆ ਹੋਈ ਹੋਣੀ, ਉਹਦੇ ਘਰ ਵਾਲੀ ਨੇ ਉਹਤੇ ਮੰਗੀ ਹੋਣੀ, ਘਰ ਵਾਲੇ ਨੇ ਉਹਨੇ ਆਪਣੀ ਘਰ ਵਾਲੀ ਤੇ ਮੰਗੀ ਹੋਣੀ ਰੋਟੀ। ਉਹ ਲੱਗੀ ਵੀ ਤੀ ਉੱਧਰ YouTube ਉੱਪਰ ਸਾਡਾ ਉਹ ਦੇਖਣਾ ਅੱਛਾ ਬਲੌਗ। ਉਹਨੇ ਕਹਿ ਤਾ ਵੀ 25 ਮਿੰਟ ਦਾ ਅੱਧੇ ਘੰਟੇ ਦਾ ਹੁੰਦਾ ਤਕਰੀਬਨ ਤਕਰੀਬਨ, ਹਜੇ ਸ਼ੁਰੂ ਕਰਿਆ ਤਾਂ ਕਹਿੰਦੀ 20 ਮਿੰਟ ਰੁਕ ਜਾਓ ਜੀ, ਮੈਂ ਤੁਹਾਨੂੰ ਦਿੰਦੀ ਹਾਂ ਰੋਟੀ, ਵੀ ਪਹਿਲਾਂ ਦੇਖ ਲਵਾਂ। ਹਾਏ
ਚਲ
ਹਾਂ, ਉਹਨੇ ਉਹਦਾ ਵਿਚਾਰੇ ਦਾ ਉੱਧਰ ਤੱਕ ਉਹ ਚਾਰਾ ਚੱਲਿਆ ਨਹੀਂ, ਉਹਨੇ ਮੈਨੂੰ ਇਹ ਫੋਨ ਲਾ ਲਿਆ ਹਾਰ ਕੇ।
ਆ ਕਿੱਥੇ ਕਰਦੀ ਆ?
ਹੁਣ ਨੰਬਰ ਪਤਾ ਨਹੀਂ ਕਿੱਥੇ ਤੇ ਲਿਆ ਕਿੱਥੇ ਤੇ ਨਹੀਂ। ਹਾਂ, ਕਹਿੰਦਾ ਜੀ ਤੁਸੀਂ ਇਹ ਕਰਦੇ, ਤੁਸੀਂ ਉਹ ਕਰਦੇ। ਮੈਂ ਵੀ ਦੇਖੋ ਸਾਡੇ ਕੋਲ ਸਿੱਖਣ ਨੂੰ ਤਾਂ ਕੁਛ ਨਹੀਂ। ਹੁਣ ਤਿਆਰ ਹੋਇਆ ਜੀ, ਜਾਣਾ ਰੋਪੜ ਸ਼ਹਿਰ ਨੂੰ। ਤੇ ਬਾਕੀ ਪਰਮਾਤਮਾ ਅੱਗੇ ਅਰਦਾਸ ਹੋਵੇ ਭਾਈ ਫਸਲਾਂ ਵੱਢ ਹੋ ਜਾਣ, ਜਿਹਦੀਆਂ ਜਿਹਦੀਆਂ ਬੀਜੀਆਂ ਹੋਈਆਂ ਸਾਰੇ ਭਾਈ, ਸਾਰਿਆਂ ਦੇ ਅਰਮਾਨ ਆਪਣੇ ਆਪਣੇ।
ਹੋ ਜਾਣਾ। ਵੈਸੇ ਵੀ ਆਪਾਂ ਨੂੰ ਆਪਣਾ ਫਿਕਰ ਆ, ਪਰਮਾਤਮਾ ਨੂੰ ਸਭ ਦਾ ਹੀ ਆ।
ਹਾਂ
ਜੋ ਕਰਦਾ ਉਹ ਠੀਕ ਹੀ ਹੁੰਦਾ, ਸਾਨੂੰ ਥੋੜ੍ਹੇ ਜਿਹੇ ਟਾਈਮ ਬਾਅਦ ਪਤਾ ਲੱਗਦਾ ਵੀ ਸ਼ਾਇਦ ਸਹੀ ਟਾਈਮ ਵੀ।
ਸਹੀ। ਹਾਂ
ਚਲੋ ਵਾਹਿਗੁਰੂ ਦੇ ਹੱਥ 'ਚ ਆ, ਇਹਦੇ ਵਿੱਚ ਆਪਾਂ ਕੁਛ ਨਹੀਂ ਕਰ ਸਕਦੇ, ਸਿਰਫ ਅਰਦਾਸ ਕਰ ਸਕਦੇ ਹਾਂ ਵੀ ਪਰਮਾਤਮਾ ਸਭ ਦੇ ਕਣਕ ਦਾਣਾ ਜੋ ਵੀ ਹੈ ਢੋਲਾਂ ਦੇ ਵਿੱਚ ਪੈ ਜਾਵੇ।
ਹਾਂ,
ਲੈ
ਵੀ ਬੜੀ ਮਿਹਨਤ ਦੇ ਨਾਲ ਕਿਸੇ ਨੇ ਆਸਾਂ ਰੱਖ ਕੇ ਆਪਣਾ ਅਗਲਾ ਕਹਿੰਦਾ ਕਣਕ ਆ ਜਾਵੇ ਅਸੀਂ ਆਹ ਚੀਜ਼ ਬਣਾਉਂਗੇ, ਕਣਕ ਆ ਜਾਵੇ ਆਹ ਚੀਜ਼ ਬਣਾਉਂਗੇ, ਵੀ ਸਦਾ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣ, ਹੈ ਨਾ, ਸਾਰਿਆਂ ਦੇ ਢੋਲਾਂ ਦੇ ਵਿੱਚ ਕਣਕ ਪੈ ਜਾਵੇ, ਸਭ ਤੋਂ ਬੜੀ ਗੱਲ ਤਾਂ ਇਹ ਹੈ।
ਬਾਕੀ ਸਾਡੀ ਪੀੜ੍ਹੀ 'ਚ ਸਿੱਖਣ ਨੂੰ ਤਾਂ ਕਿਸੇ ਨੂੰ ਕੁਛ ਨਹੀਂ ਮਿਲਦਾ ਹੈਗਾ।
ਹਾਂ,
ਹਾਸੀ ਮਜ਼ਾਕ ਹੈ ਭਾਈ, ਉਹ ਕਦੇ ਲੜ ਪਏ ਕਦੇ ਭਿੜ ਪਏ।
ਸਿੱਖਣ ਨੂੰ, ਹਾਂ ਸਿੱਖਣ ਨੂੰ ਇਹ ਜ਼ਰੂਰ ਮਿਲਦਾ ਹੈ ਜੀ
ਲੈ ਆਹ ਤੁਸੀਂ ਸਿਖਾ, ਪਤਾ ਨਹੀਂ ਕਿਆ ਸਿਖਾਉਂਦੇ ਤੁਸੀਂ ਦੱਸੋ।
ਬਈ ਸਿੱਖਣ ਨੂੰ ਆਹ ਜ਼ਰੂਰ ਮਿਲਦਾ ਹੈ, ਸੁਣ ਤਾਂ ਲੈ।
ਹਾਂ ਵੀ ਆਪਣੇ ਦਿਓਰ ਦਾ ਜਾ ਕੇ ਥੱਪੜ ਮਾਰਤਾ ਤਾੜ ਤਾਰੇ, ਆਪਣੇ ਦਿਓਰ ਦੀ ਕਦੇ ਉੱਧਰ ਕਰਤਾ, ਕਦੇ ਉਹਨੂੰ ਕੁਛ ਕਹਿਤਾ, ਕਦੇ ਕੰਜਰ ਕੁੱਤਾ, ਕਦੇ ਕੁਛ, ਕਦੇ ਹੀਰਾ ਦਿਓਰ। ਬਾਈ ਸਿੱਖਣ ਨੂੰ ਮਿਲਦਾ, ਹੋਰ ਤਾਂ ਕੁਛ ਮਿਲਦਾ।
ਮੈਂ ਉਹੀ ਤਾਂ ਕਹਿਣ ਲੱਗੀ ਸੀ, ਮੈਨੂੰ ਬੋਲਣ ਦਾ ਮੌਕਾ ਤਾਂ ਦਿੱਤਾ ਨਹੀਂ ਇਹਨਾਂ ਨੇ।
ਹਾਂ ਮੈਨੂੰ ਪਤਾ ਹੈ ਵੀ ਤੁਸੀਂ ਗੱਲਾਂ ਇਹੋ ਜਿਹੀ ਕਰਦੇ
ਵੀ ਮੈਂ ਇਹ ਗੱਲ ਜ਼ਰੂਰ ਕਹਿੰਦੀ ਜੀ, ਸਾਡੀ ਜ਼ਿੰਦਗੀ ਦੇ ਵਿੱਚ ਸਿੱਖਣ ਨੂੰ ਇਹ ਜ਼ਰੂਰ ਮਿਲਦਾ ਵੀ ਅਸੀਂ ਕਿਵੇਂ ਛੋਟੇ ਬੰਦੇ ਦੀ ਕਟਾਈ ਕਰਦੇ ਆ, ਲੜਾਈਆਂ ਝਗੜੇ ਕਰਦੇ ਆ।
ਚੱਲੀਏ ਹੁਣ, ਚੱਲੀਏ
ਆਰੇ ਹੌਲੀ ਹੌਲੀ ਕਹਿੰਦੇ ਪਿੱਛੇ ਗੱਲ
ਮੈਨੂੰ ਪਤਾ ਤੁਹਾਡਾ ਭਰੋਸਾ ਨਹੀਂ ਦਾ ਕੁਛ ਵੀ।
ਇਹ ਪਿੱਛੇ ਇੱਧਰ ਜ਼ਿਆਦਾ ਖਤਰਨਾਕ ਬੰਦੇ।
ਅੱਜ ਇੱਧਰ ਤਾਂ ਠੰਡੀਆਂ ਜਿਹੀਆਂ ਹਵਾਵਾਂ ਆਉਂਦੀਆਂ, ਮੈਂ ਤਾਂ ਇੱਧਰ ਨੂੰ ਜਾਂਦਾ, ਜਾਂ ਇੱਧਰ ਤੇ ਤੱਤੀ ਹਵਾ ਜੀ ਆਉਂਦੀ ਫਿਰ ਮੈਨੂੰ ਉੱਧਰ ਨੂੰ ਜਾਣਾ ਪੈਂਦਾ
ਅੱਜ ਜਨਮ ਦਿਨ ਆ।
ਮੈਂ ਤਾਂ ਆਈ
ਠੰਡ।
ਨਹੀਂ, ਅੱਜ ਤੁਹਾਡਾ ਜਨਮ ਦਿਨ ਹੈ, ਠੀਕ ਹੈ?
ਹਾਂ
ਕੁਛ ਮੈਂ ਨਾ ਬਾਂਹ ਤੇ ਲਿਖਾ ਬਾਂਹ ਦੁਖਦੀ ਹੈ ਮੇਰੀ ਕੱਲ।
ਅਜੇ ਦੋ ਕੁ ਦਿਨ ਭਾਈ ਇਹਦਾ ਬੁਖਾਰ ਜਿਹਾ ਰਹੂਗਾ ਵੀ ਨਾਂ ਲਗਾਇਆ ਵਾ। ਹਾਂ ਫਿਰ ਜਿੱਦਣ ਜਿੱਦਣ ਲੜ ਕੇ ਬੀਪੀ ਬਦਲਣਾ, ਫਿਰ ਇਹਨੇ ਇਹਨੂੰ ਮਲੀ ਜਾਣਾ ਬੈਠੀ ਨੇ ਵੀ ਇਹ ਕਾਹਤੇ ਲਿਖਾ ਲਿਆ ਮੈਂ, ਕਿਆ ਗੱਲ ਆ।
ਨਾ
ਕੱਲ ਨੂੰ ਲੜਾਂਗੇ।
ਅੱਜ ਨਹੀਂ ਫਿਰ ਇਹਨੂੰ ਮਲੀ ਜਾਣਾ ਬੈਠੀ ਨੇ, ਆਹ ਕਾਹਤੇ ਲਿਖਾ ਲਿਆ ਮੈਂ, ਮੈਨੂੰ ਕਾਹਦੀ ਲੋੜ ਦੀ ਇਹਦੀ।
ਅੱਜ ਸਾਰੀ ਦਿਹਾੜੀ
ਮੈਂ ਲੜਨਾ ਬੰਦ ਆ ਜੀ ਅੱਜ ਤੋਂ ਬਾਅਦ
ਨਹੀਂ
ਹਾਂ
ਵਿੱਕੀ ਨਾਲ ਮੈਂ ਨਹੀਂ ਲੜਨਾ।
ਅੱਜ।
ਸੁਣੋ ਸੁਣੋ ਮੇਰੀ ਗੱਲ, ਅੱਜ ਤੋਂ ਬਾਅਦ ਮੈਂ ਵਿੱਕੀ ਨਾਲ ਲੜਨਾ ਨਹੀਂ, ਇਹ ਤੇਰੇ ਨਾਲ ਮੇਰਾ ਵਾਅਦਾ।
ਚੱਲ ਠੀਕ ਆ,
ਠੀਕ ਆ? ਜੇ ਮਿੱਤਰਾ ਤੂੰ ਲੜਿਆ ਫੇਰ ਮੈਂ ਕਹਣਾ ਵੇ ਤੇਰਾ ਨਾਂ ਲਿਖਵਾਇਆ ਏ, ਤੂੰ ਮੇਰੇ ਨਾਲ ਨਾ ਲੜ ਵੇ।
ਹਾਏ
ਹਾਂ
ਨਹੀਂ ਨਾ ਮੇਰੇ ਥੱਪੜ ਮਾਰੀ ਜਾ।
ਚੱਲੀਏ ਹੁਣ ਜੀ,
ਚਲੋ ਜੀ
ਹਾਂਜੀ ਹਾਂ,
ਬੱਦਲ ਫੇਰ ਆ ਗਏ ਜੀ।
ਚਲੋ ਜੀ ਚਲੋ, ਅਸੀਂ ਚੱਲੇ, ਤੂੰ ਰਹਿ ਉਰੇ ਸੁੱਖੋ ਮਾਂ
ਚਲੋ ਫਿਰ ਚਲੋ।
ਠੀਕ ਆ ਜੀ, ਹੁਣ ਤੁਹਾਨੂੰ ਮਿਲਦੇ ਗਾਹਾਂ ਚੱਲ ਕੇ ਮਿਲਦੇ, ਦੇਖਦੇ ਕਿੱਥੇ ਕਿਆ ਪ੍ਰੋਗਰਾਮ ਬਣਦਾ।
ਕੋ।
ਪਹੁੰਚ ਗਿਆ ਜੀ ਆਪਣੇ ਸ਼ਹਿਰ ਦੀ ਸਬਜ਼ੀ ਮੰਡੀ।
ਆ ਜਾ।
ਹਾਂ ਪੁੱਤ ਕਿਆ ਲੈਣਾ? ਅੱਧਾ ਕਿਲੋ ਦੇ ਦੇ ਯਾਰ। ਆ ਜਵਾਕੜੀ ਜਿੱਦ ਕਰਦੀ ਆ। ਲੈ ਇਹਨਾਂ ਦਾ ਚੱਕ ਵੀ ਲਿਆ, ਲੈ ਤੋਤਾ ਤਾਂ ਹੋਇਆ ਨਹੀਂ ਇਹ।
ਅੱਧਾ ਕਿਲੋ ਪਾ।
ਦੇਖ ਦੇਖ ਕੇ ਪਾ ਦੇ ਯਾਰ ਸਹੀ ਸਹੀ ਜੇ।
ਬਸ ਬਸ, ਹੋਰ ਲੈਣੇ ਆ? ਹਾਂ, ਚੱਲ ਉਧਰ ਫਿਰ ਉਂਗਲੀ ਫੜ ਲਾ ਮੇਰੀ ਹੁਣ, ਚੱਲ ਆ ਜਾ। ਹਾਂ, ਅੰਗੂਰ ਲੈਂਦੇ ਆ ਬਾਅਦ ਚ, ਉਹ ਪਹਿਲਾਂ ਤੇਰੀ ਸੰਭਾਲ ਲਈਏ, ਸਬਜ਼ੀ ਬਾਅਦ ਚ ਲਈਏ ਨਾ। ਫਰੂਟ ਵੀ ਗਰਮੀ ਵਾਲੇ ਆ ਗਏ ਜੀ। ਸਭ ਤੋਂ ਬੈਸਟ ਹੈ ਜੀ ਬਾਲਨ ਵਾਟਰ ਮੈਲਨ। ਕਿਆ ਕਹਿੰਦਾ?
40 ਰੁਪਏ ਕਿਲੋ। ਕਰ ਦੋ ਸ਼ਿਮਲਾ ਮਿਰਚ।
ਕਿਆ ਚੀਜ਼? ਉਹ ਜਾਇਜ਼ ਜਾਇਜ਼ ਲਾ ਲਈ ਦਾ ਹੁੰਦਾ ਰੇਟ ਭੋਰਾ। ਹਾਂ, ਜਾਇਜ਼ ਨਹੀਂ ਹੈਗਾ, ਨਜਾਇਜ਼ ਹੈ।
ਜਾਇਜ਼ ਹੀ ਲਾ
ਹਾਂ, ਕਿੰਨੀ ਲੈਣੀ ਆ?
ਕਿਲੋ ਲੈ ਲੈਂਦੇ ਮੈਂ ਕਿਹਾ। ਬਾਅਦ ਚੋਂ ਵੀ ਬਣ ਜੂਗੀ ਕਰਨ ਨੂੰ ਪਸੰਦ।
ਲੈ ਲੈ ਚਾ।
ਹੋਰ ਭਾਈ।
ਇਹਦਾ ਕਈ ਚੜ ਜਣੀ ਆ ਕਿਲੋ ਚ, ਹਲਕੀ ਹੁੰਦੀ ਹੈ ਨਾ ਇਹ।
ਬੋਲ ਜੀ।
ਹੋਰ ਲੈ ਕੇ ਚੱਲ। ਖੀਰਾ ਕਿਆ ਰੇਟ ਆ?
ਖੀਰਾ 40 ਹੈ, 30 ਰੁਪਏ ਲਾਉਂਗਾ ਜੀ।
50 ਦਾ 2 ਕਿਲੋ ਕਰ ਦੇ। ਲਿਆ ਲਿਫਾਫਾ ਤੇ।
40 ਦਾ ਕਿਲੋ, 30 ਰੁਪਏ ਲਾਉਂਗਾ।
ਉਹ ਮੈਂ 50 ਦਾ 2 ਕਿਲੋ ਲੈਣਾ, ਦੇ ਦੇ, ਨਹੀਂ ਰਹਿਣ ਦੇ। ਮੈਨੂੰ ਉਹ ਪਿੱਛੇ ਹਾਕਾ ਮਾਰਦਾ ਤਾ, ਕਹਿੰਦਾ ਲੈ ਜਾਣਾ।
ਦੂਆ ਖੀਰਾ ਹੈ ਜੀ, ਬਿਨਾਂ ਬੀਜ ਵਾਲਾ।
ਚੱਲ ਮੈਂ ਉਹ ਤੋਂ ਹੀ ਲੈ ਲੂੰਗਾ, ਉਹ ਵੀ ਬਿਨਾਂ ਬੀਜਾਂ ਵਾਲੀ ਦਾ। ਜਿਹੜਾ ਉਹ ਬੀਜਾਂ ਵਾਲਾ, ਉਹਦਾ ਮੈਂ ਕਹਿੰਦਾ ਸਾਲਾ 15 ਰੁਪਏ ਕਿਲੋ ਹੋਣਾ ਉਹ।
60 ਰੁਪਏ, 50 ਲਾ ਦੂੰਗਾ।
ਪਾ ਦੋ।
ਪਹਿਲੇ ਪਹਿਲੇ ਕਹਿ ਦਿੰਦਾ ਵੀ 60 ਰੁਪਏ, 50 ਲਾ ਦੂੰਗਾ। 10 ਰੁਪਏ ਵਧਾ ਤੇ ਵਿੱਚ ਆਪੇ ਘਟਾ ਤੇ। ਹਾਂ।
ਨਹੀਂ ਨਹੀਂ, ਉਹ ਨਹੀਂ ਜੀ, ਉਹੀ 60 ਰੁਪਏ ਦਾ ਹੀ ਵਿਕ ਰਿਹਾ। ਮਟਰ 80 ਵੇਚ ਰਹੇ ਜਾਂ 50 ਰੁਪਏ ਵੇਚੇ ਬੜੇ। ਮਟਰ ਕਿੰਨੀ ਪਾ ਦੂੰ? ਕਿਲੋ ਪਾ ਦੂੰ ਮਟਰ 50 ਰੁਪਏ ਦੀ ਕਿਲੋ।
ਕੀ ਰੇਟ ਆ ਟਮਾਟਰ?
ਟਮਾਟਰ 20 ਰੁਪਏ ਕਿਲੋ ਸਿਰਫ।
ਟਮਾਟਰ ਦੇ ਦੇ ਤੇਰੇ।
10 ਰੁਪਏ ਦੇਣੇ ਆ ਤਾਂ ਮੈਂ ਇੰਨੇ ਨਹੀਂ ਪਾਉਂਦੇ ਆਪਾਂ, ਸਬਜ਼ੀ ਖੱਟੀ ਹੋ ਜਾਂਦੀ ਹੈ।
ਹਾਂ,
ਕੋਈ ਬਾਤ ਨਹੀਂ, ਜਿੰਨੇ ਪਾਣਾ ਉਹਨੇ ਪਾ ਲਓ ਜੀ।
ਖੀਰੇ ਦੀ ਰੌਂਡੀ ਪਿੱਟਦਾ ਤੂੰ।
ਖੀਰਾ ਦੂਆ ਖੀਰਾ ਹੈ ਬਾਬੂ ਜੀ, ਦੇਖੇ ਖੀਰਾ ਖਾ ਕੇ।
ਉਹ ਦੂਆ, ਉਹ ਵੀ ਦੂਆ ਹੀ ਤਾਂ।
ਨਹੀਂ
ਕਸਮੀ ਮੈਂ ਝੂਠ ਬੋਲਣਾ ਔਰ ਮੈਂ ਵੀਡੀਓ 'ਚ ਝੂਠ ਬੋਲੂੰਗਾ?
ਨਹੀਂ ਨਹੀਂ, ਗੱਲ ਠੀਕ ਹੈ ਆਪਕੀ।
ਮੈਂ ਵੀਡੀਓ 'ਚ ਝੂਠ ਬੋਲੂੰਗਾ? ਮੈਨੂੰ ਇਹ ਦੱਸ।
ਬੋਲ ਜੀ।
ਹਾਂ, ਕਿਆ ਹੋ ਗਿਆ?
ਹਾਂਜੀ।
ਥੱਲੇ ਗਿਰ ਗਿਆ ਅਮਰੂਦ। ਚਲੋ ਮੰਮਾ ਨੇ ਹੋਰ ਲਿਆਉਂਦਾ, ਦੇ ਦੂੰਗਾ ਤੈਨੂੰ। ਆਹ ਲਾ ਲਾ।
30 ਰੁਪਏ ਕਿਲੋ। ਇਹ ਆ ਕੱਦੂ ਵੀ ਹੈ ਜੀ, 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 ਆ ਕੱਦੂ ਵੀ ਹੈ।
ਆਹ ਚੀਜ਼ਾਂ ਖਾ ਪੁੱਤ, ਖਾਣੇ ਵਾਲੀਆਂ। ਫਰੂਟ ਆ 100 ਦੇ ਨੋਟ ਦਾ ਵੀ ਵਿੱਚੇ ਵਜਨ ਕਰੀ ਜਾਂਦਾ ਤੂੰ।
ਨਹੀਂ, ਉਹਦਾ ਕੀ ਰੇਟ ਆ ਟਮਾਟਰਾਂ ਦਾ?
और बताइए। मटर 50 रुपए किलो जी। कल 80 बेचे।
ਲੈ ਲੈਂਦੇ ਆ।
ਮੇਰੇ ਕਿ ਨਹੀਂ ਦੇਖੀ ਜਾਂਦੀ, ਲੈ ਲੈ।
ਆ ਵੀ ਕਰ ਦੋ ਕਿਲੋ।
हाँ जी।
ਕਰਨ ਕੱਲੇ ਮੰਗਦਾ ਤਾਂ ਹੈ।
भिंडी आधा किलो 30 की किलो पालो 50।
ਹੁਣ ਕਿੰਨੇ ਪੈਸੇ ਦੇਣੇ ਹੋਰ ਮੈਂ?
ਪਹਿਲਾਂ ਕਿੰਨੇ ਦੇ ਦਿੱਤੇ?
100 ਰੁਪਏ ਦਿੱਤਾ ਤਾਂ।
ਅੱਛਾ ਅੱਛਾ। ਹੋਰ ਕਿਆ ਲੈਣਾ? ਹਰੀ ਮਿਰਚ ਤਾਂ ਹੈਗੀ ਆ।
ਨਹੀਂ ਹੈ ਨਹੀਂ। ਹਰੀ ਮਿਰਚ ਕੀ ਰੇਟ ਆ?
ਹੈਗੀ ਆ।
भैया दीदी।
ਨਾ ਹੈਗੀ ਆ, ਲੈ ਕੇ ਗਿਆ ਤਾਂ ਨਾ ਕੋਈ।
ਮੈਂ ਲੈ ਕੇ ਗਿਆ ਪਈ ਆ ਯਾਰ, ਕਿਲੋ ਲੱਤੀ ਹੁੰਦੀ ਪਰਸੋਂ ਇਹਦੇ।
ਹੈਗੀ।
पालो आधा किलो 30 में, किलो पालो 50।
ਆ ਲਓ।
घिया कद्दू भी है, घिया कद्दू भी है, घिया कद्दू भी है, घिया कद्दू भी है।
ਹੋਰ ਕੁਛ ਤਾਂ ਨੀ ਲੈਣਾ ਤਾਂ?
ਤੂੰ ਦੇਖ ਹੁਣ।
ਖੀਰੇ ਰਹਿ ਗਏ ਬਸ ਆਪਣੇ ਤਾਂ।
ਤਾਂ ਖੀਰੇ ਉੱਤੇ ਲੈ ਲੈਂਦੇ ਆ। ਚਲੋ ਬਈ।
ਧਨੀਆ ਲੈ ਲੈਣਾ ਤਾਂ ਥੋੜਾ ਜਿਹਾ।
ਧਨੀਆ ਵਾਲਾ ਫਿਰਦਾ ਤਾਂ ਹੈਗਾ ਮੁੰਡਾ ਗੁੱਥੀ ਚੱਕੀ ਤੇਰੇ ਮੂਹਰੇ। ਕਿੰਨੇ ਦੀ ਆ?
10 ਰੁਪਏ।
ਦੇ 10 ਰੁਪਏ ਨੂੰ।
ਆ ਖੋਲਿਓ।
ਖੁੱਲਿਓ ਮੈਂ ਕਹਿੰਦਾ ਗੱਡੀ ਤਾਂ ਮੈਂ ਲੌਕ ਕਰੀਓ ਨਹੀਂ। ਦੇਖ ਕੇ ਹੁਣ ਰੀਤ ਇੱਧਰ ਖੜ ਜਾ ਪੁੱਤ, ਪੂਰੀ ਖੜ ਮੇਰੇ ਕੋਲ ਆਇਆ। ਆਇਆ, ਟਾਕੀ ਲਾ ਦੇ ਸਵਾਰ ਕੇ ਗੱਡੀ ਦੀ। ਹਾਂ, ਚੀਕੂ ਵੀ 100 ਦੇ 2 ਕਿਲੋ ਹੋਏ ਪਿਆ।
ਚੀਕੂ ਗਰਮ ਹੁੰਦੇ ਆ। ਹੁਣ 20 ਰੁਪਏ ਨਹੀਂ ਲੱਭਣੇ।
50 ਦਾ ਚੜਾ ਲਾ।
ਪਿਆਜ਼।
ਮੇਰੇ ਬਟੂਏ 'ਚ ਹੈਗੇ ਖੁੱਲੇ 10 10 ਦੇ, ਲੈ ਫੜ। ਇੱਥੇ ਦੇ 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 ਫੜ। ਹਾਂ ਪੁੱਤ, ਪਹਿਲਾਂ ਤੂੰ ਕਹਿੰਦੀ ਮੈਂ ਅਮਰੂਦ ਲੈਣਾ, ਅਮਰੂਦ ਦਵਾ ਤੇ। ਹਾਂ, ਉਹ ਤੋਂ ਬਾਅਦ ਤੂੰ ਕਹਿੰਦੀ ਅੰਗੂਰ ਲੈਣੇ, ਅੰਗੂਰ ਲੈਣੇ ਆ। ਹੁਣ ਤੂੰ ਕਹਿੰਦੀ ਕੇਲੇ ਲੈਣੇ। ਹੁਣ ਕਿਆ ਕਿਆ ਲਈ ਜਾਊਂਗਾ ਮੈਂ? ਹਾਂ, ਲੱਗ ਗਿਆ ਜੀ। ਵੈਸੇ ਹੁਣ ਗਰਮੀਆਂ ਗਰਮੀਆਂ ਮੰਦੇ ਹੀ ਚੱਲਣਾ ਜੀ ਬਾਜ਼ਾਰ ਦੇ ਵਿੱਚ। ਲੈ,
ਹਾਂ, ਚਾਚੂ ਇਹੋ ਜਿਹਾ ਹੋਣਾ ਚਾਹੀਦਾ ਤੇਰਾ ਨਿਆਣਿਆਂ ਨੂੰ ਖਰਾਬ ਕਰੇ।
ਮਾਂ ਪਤਾ ਨਹੀਂ ਕਿਹੜਾ ਬਹਿ ਗਿਆ ਥੱਲੇ ਨੂੰ ਆ ਕੇ।
ਨਾ ਮੈਂ ਤਾਂ ਪਛਾਣ ਲਏ ਤੇ।
ਸਤਿ ਸ੍ਰੀ ਅਕਾਲ ਵੀ ਬੁਲਾ ਦਿੱਤੀ ਹੁੰਦੀ।
ਸਤਿ ਸ੍ਰੀ ਅਕਾਲ ਜੀ। ਮੈਂ ਖੜਾ ਦੇਖ ਲਿਆ ਪਹਿਲਾਂ, ਮੈਂ ਗੱਡੀ ਖੜੀ ਆ, ਮੈਂ ਚੱਲ ਮੈਂ ਸਕੂਟਰੀ ਲਾਤੀ ਮੂਰੇ।
ਬਈ ਦਿਓਰ।
ਤੂੰ ਵੀ ਜਾਮ ਲਾਉਣਾ ਤਾਂ ਚੰਗੀ ਤਰ੍ਹਾਂ ਲੱਗ ਜਾਵੇ ਵੀ ਫੇਰ ਮੈਨੂੰ ਲੱਭਦਾ ਫਿਰੂਗਾ ਵੀ ਕਿੱਥੇ ਆ।
ਵਧਾਈਆਂ ਦਵੋ, ਅੱਜ ਮੁੰਡੇ ਦਾ ਜਨਮ ਦਿਨ ਆ।
ਪਤਾ ਮੈਨੂੰ ਪਤਾ ਪਤਾ।
ਆ ਤਾਂ ਹੀ ਤਾਂ ਪਾਰਟੀ ਕਰਤੀ ਆ, ਪਾਰਟੀ ਕਰਤੀ।
ਆ ਦੇਖ,
ਨਿਆਣੇ ਖੁਸ਼ ਤਾਂ ਅਸੀਂ ਖੁਸ਼ ਆ, ਨਿਆਣਿਆਂ ਨਾਲੇ ਸਾਰਾ ਕੁਛ।
ਆ ਦੇਖ
ਸਹੀ ਗੱਲ ਆ, ਸਹੀ ਗੱਲ।
ਵਧਾਈਆਂ ਤੁਹਾਨੂੰ ਬਹੁਤ ਬਹੁਤ, ਤੁਹਾਨੂੰ ਵੀ ਵਧਾਈਆਂ ਬਹੁਤ ਬਹੁਤ।
ਹਾਂ, ਕਿਆ ਸੇਵਾ ਕਰਾਂ ਤੇਰੀ ਹੁਣ?
ਕੁਝ ਨਹੀਂ, ਬਸ ਮੈਂ ਤਾਂ ਬੇਲੇ ਨੂੰ ਚੱਲਿਆ ਤਾ।
ਅੱਛਾ,
ਬਣਦੀ ਤਾਂ ਹੈ ਪਾਰਟੀ, ਮੈਂ ਵੀ ਮੇਰੇ ਦਰ ਡੀਲੇ ਨਾਲ ਦਾਦਾ ਨੂੰ ਪਾਣੀ
ਹੈਲੋ,
ਡੀਲੇ ਨਾਲ ਧਾਨਾਂ ਨੂੰ ਪਾਣੀ ਲਾ ਜੂਗਾ ਕਹਿੰਦੀ।
ਲਾ। ਨਾ ਢੀਲਾ ਤਾਂ ਨੂੰ ਪਾਣੀ ਲਾ ਜੂ।
ਕਹਿਣ ਵਾਲਾ ਕਿਆ ਹੋਇਆ?
ਕਹਾਵਤ ਸੁਣੀ ਇਹਦੀ, ਕਿਆ ਕਹੀ ਤੀ? ਕਹਿੰਦੀ ਡੀਲੇ ਨਾਲ ਧਾਨਾਂ ਨੂੰ ਪਾਣੀ ਲੱਗ ਜੂਗਾ।
ਹਾਂ, ਮੈਂ ਸੁਣ ਲਿਆ ਤਾਂ।
ਤੂੰ ਡੀਲੇ 'ਚ ਗਿਣਿਆ ਗਿਆ ਹੁਣ, ਸਮਝ ਲੈ।
ਨਾ ਉਹ ਗੱਲ ਨਹੀਂ, ਇਹ ਤਾਂ ਕਹਾਵਤ ਸੀ।
ਕਾਹਤੇ ਛੱਡਦੇ ਆ?
ਉਹ ਤਾਂ ਕਹਾਵਤ।
ਤੂੰ ਲੈ ਕੇ ਕਿਆ ਆਇਆ ਤੇ ਜੇ ਆ ਕੇ ਆਇਆ ਯਾਰ?
ਲੇਜ਼ ਆ ਪੁੱਤ, ਦੋ ਚਾਕਲੇਟਾਂ ਵੀ ਆ।
ਹਾਂ, ਚਾਕਲੇਟਾਂ ਤਾਂ ਮੰਗਦੀ ਆਉਂਦੀ ਜੱਦੀ।
ਮੈਂ ਤਾਂ ਦਵਾਈ ਨਹੀਂ ਇਹਨੂੰ ਜੱਦੀ ਨੂੰ, ਮੈਂ ਇੱਕ ਨਹੀਂ ਸਾਰਦਾ ਫਿਰਦਾ।
ਅੱਛਾ।
ਹਾਂ, ਚੱਲ ਮਿਲਦੇ ਜੀ ਤੁਹਾਨੂੰ ਫੇਰ ਹਟ ਕੇ।
ਠੀਕ ਹੈ ਜੀ।
ਉਹ ਕੈੜੇ ਕੈੜੇ ਜੇ ਨਾ ਪਾਓ।
ਕੈੜੇ ਹੈ ਉਹ ਨਹੀਂ ਜੀ, ਦੇਖੋ ਜੀ।
ਕੈੜੇ ਯਾਰ ਪਾ ਤੇ ਯਾਰ, ਤਾਂ ਐ ਨਾ ਕਰ ਯਾਰ, ਰੌਂਡੀ ਨਾ ਬੈਠ ਯਾਰ।
ਉਹ ਕੈੜੇ ਹੈ ਉਹ ਨਹੀਂ ਜੀ, ਕੈੜੇ ਅਸੀਂ ਲਾਉਂਦੇ ਹੀ ਨਹੀਂ ਹੈ, ਪਹਿਲੀ ਗੱਲ ਤਾਂ। ਲਓ।
ਲੈ।
ਕੈੜੇ ਵੇਚ ਕੇ ਸਾਨੂੰ ਉਹ ਹੀ ਨਹੀਂ ਹੈ ਫਾਇਦਾ ਕੋਈ।
ਕੈੜਾ ਹੋਣਾ, ਇੱਕ ਅੱਧੇ ਦਿਨ ਟਿਕ ਵੀ ਜਾਣਾ ਕੋਈ।
ਜੈਸਾ ਕੈੜਾ ਬੜਾ ਕਹਾਂ ਗਿਆ ਉਹ?
ਉਹ ਆਗੇ ਲਗਾ ਦਿਆ।
ਕੈੜਾ ਉਹ ਅੱਗੇ ਲਗਾ ਦਿਆ ਬਸ, ਉਹ ਤੇਰੇ ਮੇਰੇ ਵਰਗੇ ਨੇ ਪਾ ਲੈਣਾ। ਚੱਲ ਕੋਈ ਨਹੀਂ, ਤੁਹਾਨੂੰ ਤਾਂ ਕੈੜੇ ਮਿੱਠੇ ਜਿਹੇ ਜਿਹੇ ਸਾਰੇ ਉਹ ਪੈ ਜਾਣੇ ਵਿੱਚ।
ਪਾਓ ਜੀ, ਆਪੇ ਤਿਆਰ ਹੋ ਜਾਣਗੇ। ਜੇ ਜ਼ਿਆਦਾ ਨਰਮ ਕਰ ਲੂੰਗੇ ਫਿਰ ਵਿਕਦੇ ਨਹੀਂ।
ਇਹ ਵੀ ਹੈ।
2 ਕਿਲੋ 100 ਦੇ, 2 ਕਿਲੋ 100 ਦੇ, 2 ਕਿਲੋ 100 ਦੇ। ਇੱਕ ਦਾਣਾ ਕੱਚਾ ਪਿਆ ਤਾ ਉਹਨੇ, ਉਹ ਵੀ ਇਹਨੇ ਮੂਹਰੇ ਸੁੱਟਤਾ। ਅਸੀਂ ਕੱਚਾ ਰੱਖਦੇ ਹੀ ਨਹੀਂ ਹੈ।
ਖਾਓ, ਪਹਿਲਾਂ ਖਾਓ, ਖਾਣ ਦਾ ਕੋਈ ਪੈਸਾ ਨਹੀਂ ਹੈ, ਖਾਣ ਦਾ ਕੋਈ ਮੁੱਲ ਨਹੀਂ ਹੈ।
ਲੈ ਸੱਚੀ ਹੋ।
ਪਹਿਲਾਂ ਰੱਜ ਕੇ ਖਾ ਲਓ, ਪਹਿਲਾਂ ਰੱਜ ਕੇ ਖਾ ਲਓ, ਪਹਿਲਾਂ ਰੱਜ ਕੇ ਖਾ ਲਓ। 100 ਰੁਪਏ ਕਿਲੋ, 100 ਰੁਪਏ ਕਿਲੋ, ਪਹਿਲਾਂ ਰੱਜ ਕੇ ਖਾ ਲਓ।
ਖਾ ਪਹਿਲਾਂ ਰੱਜ ਕੇ, ਧੋਤੇ ਵੀ ਨਹੀਂ ਹੈਗੇ, ਪਰ ਇਹ ਤੈਨੂੰ ਪਹਿਲਾਂ ਦੱਸ ਦੇ।
100 ਰੁਪਏ ਕਿਲੋ, ਉਹ ਲੈ ਲਓ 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 100 ਰੁਪਏ ਕਿਲੋ। ਖਾਣ ਦਾ ਕੋਈ ਮੁੱਲ ਨਹੀਂ ਹੈ, ਖਾਣ ਦਾ ਕੋਈ ਪੈਸਾ ਨਹੀਂ ਹੈ। ਪਹਿਲਾਂ ਰੱਜ ਕੇ ਖਾ ਲਓ। ਉਹ ਲੈ ਲਓ 100 ਰੁਪਏ ਕਿਲੋ, ਉਹ ਲੈ ਲਓ 100 ਰੁਪਏ ਕਿਲੋ। ਕਿੰਨੇ ਕਿੰਨੇ ਕਿਲੋ ਦੋਗੇ?
ਕਿਲੋ ਕਰਦੇ ਬਹੁਤ ਆ। ਇਹ ਘਰ ਪੇ ਵੀ ਹੋ ਜਾਣੇ, ਦੂਏ ਲੋਟ ਹੈ ਮੇਰਾ।
ਫੇਰ ਲੈ ਜੀ।
ਆ ਜਾਓ 100 ਰੁਪਏ ਕਿਲੋ, ਆ ਜਾਓ 100 ਰੁਪਏ ਕਿਲੋ, ਆ ਜਾਓ 100 ਰੁਪਏ ਕਿਲੋ। ਉਹ ਲੈ ਲਓ 100 ਰੁਪਏ ਕਿਲੋ, ਉਹ ਲੈ ਲਓ 100 ਰੁਪਏ ਕਿਲੋ।
ਲੈ ਰੱਖ ਆ।
ਆ ਜਾ ਰੀਤ ਦੀ ਉਂਗਲੀ ਫੜ ਲਓ।
ਹਿੰਮਤ ਨਾਲ।
4 ਕਿਲੋ।
ਮਿੱਠੇ ਆ?
ਮਿੱਠਾ ਜੀ, ਮਿੱਠਾ ਕੱਟ ਕੇ ਦਊਂਗਾ ਮੈਂ, ਮਿੱਠਾ ਹੀ ਹੋਊਗਾ ਲਾਲ।
ਪਾ ਦੇ ਫਿਰ, ਪਾ ਦੇ, ਪਾ।
ਕੱਟੀ ਨਾ।
ਨਾ ਨਾ, ਕੱਟਣ ਦੀ ਲੋੜ ਨਹੀਂ ਵੈਸੇ।
ਹਰਾ ਹਰਾ ਜਿਹਾ।
ਮਿੱਟੀ ਵਾਲਾ ਪਾਸਾ ਹੁੰਦਾ ਜੀ, ਸਾਰੇ ਬਹੁਤ ਹੈ ਨਾ।
4 ਕਿਲੋ ਨਾਲੇ ਕਹਿੰਦੇ ਆ।
ਉਹਦੇ 4 ਕਿਲੋ ਪੁੱਛ ਲਿਆ।
ਪੂਰਾ ਹੋਇਆ ਨੀ, 4 ਕਿਲੋ ਦਾ ਤਾਂ ਕਰਦੇ ਪੀਸ। 4 ਕਿਲੋ ਦਾ ਤਾਂ ਪੀਸ ਕਰਦੇ ਹੁਣ ਕੋਈ। ਨਾ ਉਧਰ, ਨਾ ਉਧਰ।
4 ਕਿਲੋ, 4 ਕਿਲੋ, 4 ਕਿਲੋ, 4 ਕਿਲੋ, 4 ਕਿਲੋ।
ਇਹ ਲੈ, ਇਹ ਤੇਰਾ ਮਿੱਠਾ ਨਹੀਂ ਹੋਣਾ। ਆ ਕੱਢੂਗਾ ਬੜਾ ਜਿਹਾ। ਮੈਨੂੰ ਹੁਣ ਹੀ ਨਹੀਂ, ਇਹ ਵੀ ਮੈਨੂੰ ਉਹਦੇ ਜਿੱਡਾ ਹੀ ਲੱਗਦਾ ਯਾਰ।
ਉਹ ਲੈ ਜਾਓ 2.5 ਕਿਲੋ 100 ਦੇ। ਉਹ ਪਾ ਲਓ 2.5 ਕਿਲੋ 100 ਦੇ।
ਬਸ ਠੀਕ ਹੈ ਆ, ਕੋਈ ਨਹੀਂ।
ਵੀ ਕਰ ਦੋ।
ਇੰਨਾ ਮੈਂ ਜੀ ਵੱਧ ਹੁੰਦਾ 50-100 ਰੁਪਏ।
ਉਹ ਪਾ ਲਓ ਔਰ ਖਰਬੂਜੇ ਬਹੁਤ ਮਿੱਠੇ ਆ।
ਐ ਕੁੜੀ ਨੂੰ ਕੱਟ ਕੇ ਦੇ ਇੱਕ ਪੀਸ ਮਾੜਾ ਜਿਹਾ।
ਰਹਿਣ ਦੋ, ਇਹ ਸੂਟ ਕੱਟਿਆ ਵਾ।
ਨਹੀਂ, ਇਹਨੂੰ ਕੋਈ ਕੱਟ ਕੇ ਦੇ ਜੇ ਹੈਗਾ।
ਖਰਬੂਜਾ ਖਿਲਾ ਦੇ ਬਾਈ। 4 ਕਿਲੋ, 4 ਕਿਲੋ, 4 ਕਿਲੋ, 4 ਕਿਲੋ। ਮਿੱਠੇ ਮਿੱਠੇ। 4 ਕਿਲੋ 100, 4 ਕਿਲੋ 100।
ਇਹ ਆ ਗਿਆ ਜੀ ਸਾਰਾ ਗਰਮੀ ਵਾਲਾ ਫਰੂਟ ਸ਼ੁਰੂ ਹੋਇਆ ਵਾ ਹੁਣ। ਹੌਲੀ ਹੌਲੀ ਹੋਰ ਵੀ ਘਟਦੇ ਜਾਈ ਜਾਣਾ ਹੈ।
ਮਿੱਠਾ ਚੈੱਕ ਕਰਕੇ, ਓ ਲੈ ਜੋ ਮਿੱਠਾ ਚੈੱਕ ਕਰਕੇ।
ਰੀਤ ਲਾ ਪੁੱਤ।
ਓ ਲੈ ਜੋ ਮਿੱਠਾ ਚੈੱਕ ਕਰਕੇ।
ਓਏ ਹੋਏ, ਓਏ ਹੋਏ।
4 ਕਿਲੋ, 4 ਕਿਲੋ, 4 ਕਿਲੋ, 4।
ਆ ਲੈ ਦਿੰਦਾ ਅੰਕਲ ਆਉਂਦਾ, ਆ ਲੈ।
ਆ ਲਓ।
ਚਲੋ ਫਿਰ, ਚਲੋ ਗੱਡੀ ਕੋਲ। ਰੋਪੜ ਆਉਣਾ ਕਿਹੜਾ ਸੌਖਾ ਪਿਆ ਜੀ। ਕਿੰਨੇ? 2101। ਜਿਹੜੇ ਸਬਜ਼ੀਆਂ ਦੇ ਉਹ ਅਲੱਗ ਖਰਚੇ। ਇਹਦੇ ਨਾਲ ਤਾਂ ਬੰਦਾ ਘਰੇ ਕਹਿ ਦੇਵੇ ਵੀ ਚੱਕਰ ਆਉਂਦੇ ਤਾਂ ਠੀਕ ਹੈ। ਅਜੇ ਅਮਰੀਕਾ ਤੇ ਭੈਣ ਮੇਰੀ ਕਹਿੰਦੀ ਸੀ, ਕਹਿੰਦੀ ਊਂ ਤਾਂ ਮੈਂ ਦੇਖ ਲਿਆ, ਕਹਿੰਦੀ ਊਂ ਤੂੰ ਠੀਕ ਰਹਿੰਦਾ ਹੈ। ਜਦ ਕਹਿੰਦੀ ਸੰਦੀਪ ਹੋਰਾਂ ਨੂੰ ਕਿਤੇ ਰੋਪੜ ਜਾਣਾ ਪੈ ਜਾਵੇ ਜਾਂ ਕੋਈ ਸਮਾਨ ਦਵਾਉਣ ਜਾਣਾ ਪੈ ਜਾਵੇ, ਫੇਰ ਤੈਨੂੰ ਚੱਕਰ ਲੱਗ ਜਾਂਦੇ ਆ।
ਵਾਕਈ ਗੱਲ ਤਾਂ ਥੋੜੀ ਜਿਹੀ ਸਹੀ ਸੀ।
ਹਾਂ, ਫੇਰ ਤੂੰ ਇਹ ਗਲਤ ਆ ਨਾ ਜੂਸ ਪੀਣਾ? ਹਾਂ, ਗਲਤ ਆ ਨਾ ਇਹ?
ਚਾਚੂ ਦੇ ਕੇ ਗਿਆ ਲੈ ਕੇ, ਆਪਾਂ ਕਿਹੜਾ ਲੈ ਕੇ ਦਿੱਤਾ ਇਹਨੂੰ?
ਹੁਣ ਚਾਚੂ ਨੂੰ ਵੀ ਕਿਆ ਕਹਾਂ ਮੈਂ, ਮੇਰੀ ਸਮਝ ਤੇ ਬਾਹਰ ਹੈ ਇਹਦੇ ਤੇ।
ਚਾਚੂ ਬਈ ਹੁਣ ਕਿਆ ਕਹਿ ਸਕਦੇ ਆ ਨਾ।
ਤੇ ਖੋਲ ਦੇ ਇਹਨੂੰ, ਮੇਰੇ ਕੋਲ ਫੜਾਈ ਜਾਂਦੀ ਹੈ।
ਇਹਨੂੰ ਵਧੀਆ ਵੀ ਨਹੀਂ ਲੱਗਦਾ ਪੀਣਾ।
ਹੁਣ ਜੇ ਬੰਦੇ ਦਾ ਰੋਪੜ ਦਾ ਚੱਕਰ ਜੀ 3 ਜਾਂ 4000 ਤੇ ਪਵੇ, ਜੇ ਘਰੇ ਕਹਿ ਦੇਵੇ ਵੀ ਚੱਕਰ ਆਉਂਦੇ ਆ ਤਾਂ ਠੀਕ ਹੀ ਨਹੀਂ ਹੈਗਾ, ਘਰ ਇੱਕ ਨਹੀਂ ਸਰ ਜਾਣਾ ਤਾਂ।
ਗੱਲ ਇਹ ਹੈ ਵੀ ਚੀਜ਼ ਆਪਾਂ ਨੂੰ ਉਹੀ ਲੈਣੀ ਪੈਂਦੀ ਹੈ ਜਿਹਦੀ ਜ਼ਰੂਰਤ ਆ।
ਹਾਂ, ਇਹ ਵੀ ਗੱਲ ਹੈਗੀ ਹੈ।
ਬਿਨਾਂ
ਸਰ ਤਾਂ ਸਕਦਾ ਤਾ।
ਕਿਵੇਂ ਸਰ ਸਕਦਾ ਤਾਂ? ਬਰਥਡੇ ਬਾਹਰ ਮਨਾ ਲੈਂਦੇ।
ਹਾਂ, ਬਰਥਡੇ ਬਾਹਰ ਮਨਾ ਲੈਂਦੇ, ਬਸ ਫੇਰ ਸਰ ਗਿਆ ਤਾਂ। ਫੇਰ ਇੰਨੀ ਖਰਚਾ ਹੋਰ ਹੋ ਲੈਣਾ ਤਾਂ ਉੱਥੇ ਤੇ ਲੈ ਕੇ ਕੁਛ ਨਹੀਂ ਤੋਣਾ। ਉਰੇ ਤੇ ਐਂ ਤਾਂ ਹੈਗਾ ਸਮਾਨ ਤਾਂ ਲੈ ਚੱਲੇ, ਦੋ ਦਿਨ ਫਰੂਟ ਵੀ ਖਾਵਾਂਗੇ, ਖੀਰੇ ਵੀ ਖਾਵਾਂਗੇ, ਸਬਜ਼ੀਆਂ ਵੀ ਖਾਵਾਂਗੇ ਹਰੀਆਂ ਭਰੀਆਂ।
ਹੁਣ ਆ ਗਏ ਕਿ ਨਾ ਜੀ ਲਾਈਨ ਤੇ?
ਹਾਂ, ਆ ਗਏ ਲਾਈਨ ਤੇ ਉੱਥੇ। ਵੈਸੇ ਦੱਖਣ ਨੇ ਅੱਜ ਬੁਰਾ ਹਾਲ ਕਰਿਆ ਵਾ। ਹੁਣ ਜਿੱਥੇ ਅਸੀਂ ਗੱਡੀ ਖੜਾਈ ਵੀ ਹੈ ਜੀ, ਇਸ ਟਾਈਮ ਦੱਖਣ ਤੋਂ ਆਪੋਜ਼ਿਟ ਖੜੀ ਆ ਤੇ ਉਦਾਂ ਹੀ ਬਿਨਾਂ ਮਤਲਬ ਤੋਂ ਹੀ ਪਸੀਨਾ ਆਈ ਜਾਂਦਾ। ਬਾਕੀ ਲੈ, ਲੈ, ਇਹ ਸਾਡੀ ਟਿੱਡੀ ਜੀ ਨਹੀਂ ਮਾਣ ਹੈਗੀ, ਇਹ ਬਹੁਤ ਖਰਾਬ ਹੋ ਗਈ। ਇਹਦੇ ਮੂਹਰੇ ਮਾਹਾ ਲਾਈ ਜਾਂਦਾ ਇਹਦੇ ਮੂਹਰੇ। ਕਿ ਕਿਆ ਹਾਲ ਹੈ ਜੀ? ਆ ਦੇਖੋ ਜੀ, ਕਿਆ ਹੈ, ਦੇਖੋ ਕਿਆ ਹੈ, ਕਿਆ ਹੈ?
ਇੱਧਰ ਨੂੰ ਪਤਾ ਲੱਗਣਾ ਸੀ।
ਇੱਧਰ ਦਾ ਪਤਾ ਹੀ ਹੈ, ਉਹ ਕੈਮਰੇ 'ਚ ਤਾਂ ਪੁੱਠੀ ਦਿਖੀ ਜਾਣਾ ਹੈ।
ਅੱਛਾ, ਅੱਛਾ।
ਹਾਂ, ਫਰੰਟ ਕੈਮਰੇ 'ਚ ਹਮੇਸ਼ਾ ਹੀ ਪੁੱਠਾ ਦਿਖਦਾ ਹੁੰਦਾ ਤੇ ਜਿਹੜਾ ਬੈਕ ਕੈਮਰਾ ਉਹ ਸਹੀ ਦਿਖਾਉਂਦਾ ਹੁੰਦਾ। ਹਾਂ। What your name?
ਹਾਂ, ਆ ਦੇਖ ਲਓ, ਬਸ ਆਹੀ ਦੇਖੀ ਜਾਓ।
My name is Shubhpreet Kaur.
ਹਾਂ, ਚਲੋ ਠੀਕ ਆ ਜੀ, ਹੁਣ ਮਿਲਦੇ ਆ ਤੁਹਾਨੂੰ, ਦੇਖਦੇ ਆ ਅਗਲਾ ਪ੍ਰੋਗਰਾਮ ਕਿਆ ਬਣਦਾ। ਮੇਰੀ ਤਾਂ ਸਲਾਹ ਹੈ ਵੀ ਕੰਨਾਂ 'ਚ ਪਾ ਲਵਾਂ ਰੂਈ, ਗੱਡੀ ਮਾਲਾ ਹੀ ਰੋਕਾਂ ਜਾ ਕੇ, ਕਿਤੇ ਰਸਤੇ 'ਚ ਬ੍ਰੇਕ ਮਾਰਨ ਦੀ ਲੋੜ ਹੀ ਨਾ ਪਵੇ।
ਦੋ ਚੀਜ਼ਾਂ ਰਹਿ ਗਈਆਂ ਬਾਜ਼ਾਰ 'ਚ।
ਉਹ ਬਸ ਹੁਣ ਨਹੀਂ ਮੈਂ ਦੇਖਣਾ ਕੁਝ ਵੀ, ਮੈਂ ਤਾਂ ਗੱਡੀ ਜਾਊਗੀ ਮਾਲਾ ਨੂੰ ਛੂਕਦੀ ਹੁਣ। ਹਾਂ,
ਨਹੀਂ ਜੀ, ਕੇਕ ਵੀ ਲੈਣਾ।
ਓਹੋ ਓਹੋ, ਅਜੇ ਤਾਂ ਖਰਚਾ ਹੋਰ ਪਿਆ। ਚਲੋ ਤੁਹਾਨੂੰ ਮਿਲਦੇ ਆ ਜੀ ਫੇਰ।
ਹੋਰ ਬੜੇ ਜਿੰਨੇ ਚਾਹੀਦੇ ਉਹਨੇ ਮਿਲ ਜਾਣਗੇ।
ਪਹੁੰਚ ਗਏ ਜੀ ਕੇਕ ਲੈਣ ਵਾਸਤੇ, ਤੇ ਹੁਣ ਸੰਦੀਪ ਕੌਰ ਨੇ ਗਰਾਰੀ ਫਸਾ ਲਈ। ਹਾਂ ਪੁੱਤ, ਇਹ ਛੋਟੇ ਛੋਟੇ ਤੇਰੇ ਵਰਗੇ ਕੇਕ ਆ, ਜਿਹੇ ਜੀ ਤੂੰ ਆ ਉਹ ਜਿਹੇ ਛੋਟੇ ਛੋਟੇ ਕੇਕ ਆ। ਤੇ ਕਹਿੰਦੀ ਲੈਣਾ ਫਰੂਟ ਵਾਲਾ ਕੇਕ, ਤੇ ਇਹਨਾਂ ਕੋਲ ਇੱਕ ਅਵੇਲੇਬਲ ਆ। ਕਿਹੜਾ ਕਹਿੰਦੇ ਇਹ?
ਨਹੀਂ ਨਹੀਂ, ਰੈੱਡ ਵੈਲਵਟ ਵੀ ਹੈ, ਦੂਸਰਾ ਰੈਂਬੋ ਦੇ ਵੀ ਫਰੂਟ ਹੈ ਜੀ।
ਹਾਂਜੀ,
ਲੋ,
ਓਕੇ।
ਰੈਂਬੋ ਵਾਲਾ।
ਜਿਹੜੇ ਗਰਮੀ ਹੈ ਨਾ ਜੀ ਜ਼ਿਆਦਾ, ਫਰੂਟ ਵਾਲਾ ਟੇਸਟ ਚੇਂਜ ਹੋ ਜਾਂਦਾ ਹੈ।
ਹਾਂ ਹਾਂ
ਸਮਝ ਗਈ ਮੈਂ।
ਹਾਂ,
ਜਿਵੇਂ ਨਾ ਅਸੀਂ ਹੁਣ ਕਰੀਮ ਖਾ ਖਾ ਕੇ ਬੋਰ ਜੇ ਹੋ ਗਏ,
ਹਾਂ,
ਬਿਨਾਂ ਕਰੀਮ ਤੋਂ ਲੈ ਲਓ।
ਪਰ ਕੇਕ ਵਾਲਾ।
ਹਾਂਜੀ, ਬਿਨਾਂ ਕਰੀਮ ਤੇ ਕੇਕ ਹੈਗਾ,
ਹੈਗਾ ਜੀ, ਹੈਗਾ।
ਕਿਹੜਾ?
ਦਿਖਾ ਕਿਹੜਾ। ਹਾਂਜੀ,
ਦਿਖਾਓ ਬੇਟੇ।
ਕਾਊਂਟਰ ਤੇ।
ਆ ਦੇਖ ਲਓ, ਉੱਪਰ ਚਾਕਲੇਟ ਪਿਆ ਜੀ, ਬਿਨਾਂ ਕਰੀਮ।
ਪਿਓਰ ਚਾਕਲੇਟ ਹੈ, ਵਿਦਆਊਟ ਕਰੀਮ ਹੈ।
ਅੱਛਾ, ਕੱਲੀ ਚਾਕਲੇਟ ਹੈ ਇਹਦੇ 'ਚ।
ਚਾਕਲੇਟ ਦੇ ਕੇਕ ਹੈ ਜੀ ਸਾਰਾ।
ਥੋੜਾ ਪਾਣੀ ਪਰਸੈਂਟ ਵੀ ਨਹੀਂ ਹੈਗਾ।
ਇਹ ਭਾਉ ਛੋਟੇ ਆ ਯਾਰ, ਇਹ ਸਾਡਾ ਟੱਬਰ ਵੱਡਾ ਹੈ।
ਉਹ ਦੂਜਾ ਦਿਖਾ ਦਿਓ, ਡਰਾਈ ਦਿਖਾ ਦਿਓ ਬੇਟੇ, ਡਰਾਈ ਕੇਕ ਦਿਖਾ ਦੇ।
ਇਹ ਹੈਵੀ ਹੁੰਦੇ ਨਾ ਭਾਜੀ। ਆ ਦੇਖੋ,
ਮਿਕਸ ਲੈ ਲਓ ਜੀ। ਇਹ ਬਿਨਾਂ ਕਰੀਮ ਤੋਂ ਕਰੀਮ।
ਉਹਦੇ ਕਰੀਮ ਨਹੀਂ ਹੈ, ਹੈਵੀ ਹੁੰਦੇ ਨੇ।
ਅੱਛਾ, ਇਹਦਾ ਉਧਰ ਪਹਿਲੀ ਨਾ ਕਰਤਾ, ਉਧਰ ਮੈਡਮ ਜੀ ਪਹਿਲੀ ਨਾ ਲੱਗ ਕਰ।
ਨਹੀਂ, ਇਹ ਨਹੀਂ ਲੈਣਾ। ਨਹੀਂ, ਜਿਵੇਂ ਪੇਸਟਰੀ ਵਗੈਰਾ ਹੋ ਜਾਂਦੀ ਆ, ਉਹ ਲੈ ਲੈਣੇ, ਇੱਕ
ਹਾਂ
ਪੇਸਟਰੀ ਹੈਗੀ,
ਅੱਧਾ ਕੇਕ ਲੈ ਲੈਣੇ, ਇੱਕ ਕੇਕ ਲੈ ਲੈਣੇ, ਇੱਕ ਪੇਸਟਰੀਆਂ
ਹਾਂ,
ਫਰੂਟ ਵਾਲੀ ਪੇਸਟਰੀ ਹੈਗੀ ਹੈ।
ਵਗੈਰਾ ਲੈ ਲੈਣੇ।
ਪਹਿਲਾਂ ਉਹ ਟੇਸਟ ਕਰ ਤੂੰ,
ਹਾਂ, ਉਹ ਵੀ ਲੈ ਲੈਣੇ।
ਹਾਂ, ਉਹ ਕਰੋ ਪਹਿਲਾਂ,
ਫਰੂਟ ਵਾਲੀ ਪੇਸਟਰੀ ਲੈ ਲਓ।
ਕੱਲੀ ਪੇਸਟਰੀ ਟੇਸਟ ਕਰ, ਫੇਰ ਪਤਾ ਲੱਗੂ ਵੀ ਫਰੂਟ ਦਾ ਉਹਦੇ 'ਚ ਕਿਆ ਕਿਆ ਨੇ।
ਉਹ ਖਾ ਕੇ ਦੇਖੋ।
ਆਪਾਂ ਦੋਨੇ ਹਾਫ ਹਾਫ। ਮੈਂ ਤੁਹਾਡਾ ਮੂੰਹ ਮਿੱਠਾ ਕਰਾਉਂਗੀ, ਅੱਜ ਬਰਥਡੇ ਆ ਤੁਹਾਡਾ।
ਕੋਈ ਨਹੀਂ, ਮੇਰਾ ਮੂੰਹ ਮਿੱਠਾ ਹੀ ਰਹਿੰਦਾ।
ਕੌੜਾ ਫਿਰ ਮਿਰਚਾਂ ਨਾ ਲੈ ਲਾ।
ਉਹ ਤੇਰੀ ਇੱਛਾ।
ਤੁਸੀਂ ਪਹਿਲੇ ਕੋੜਾ ਕਿਹਾ, ਹੁਣ ਤੁਸੀਂ ਮਿਰਚ ਵਾਲਾ ਕਹਿ ਰਹੇ।
ਕੌੜੇ ਵਾਲਾ ਤਾਂ ਉਹ ਸਮਾਨ ਚੱਕੀ ਫਿਰਦੀ ਨਾਲ।
ਦੇਖੋ, ਟੇਸਟ ਕਰ। ਇਹ ਫਰੂਟ ਵਾਲੀ ਹੈ।
ਹਾਂ ਹਾਂ ਪੁੱਤ, ਪਿੱਛੇ ਹੋ ਕੇ ਕੀ ਕਰਨਾ?
ਨਾ ਨਾ ਨਾ
ਠੀਕ ਆ,
ਹੂੰ।
ਲੈ ਲਓ ਫਿਰ, ਕਰਾ ਲਾ ਪੈਕ, ਛੋਟੀ ਕਰਾ ਲਾ, ਮਿੱਠੇ ਦੇ ਤਾਂ ਚੱਕਰ ਆ ਸਾਰਿਆਂ ਨੂੰ। ਕਿਹੜਾ?
ਮਾਤਾ ਜੀ।
ਆਹੀ ਕਰ ਦੋ ਜੀ ਜਿਹੜਾ ਪਿਆ। ਕਿੰਨੇ ਕਿੱਲੋ ਵਾਲਾ ਹੀ ਇਹ?
1 ਕਿਲੋ ਦਾ ਜੀ।
ਇਹੀ ਦੇ ਦਿਓ, ਚਲੋ ਕੋਈ ਨਹੀਂ।
ਵਿੱਚ ਪੇਸਟਰੀ ਦਾ ਕੀ ਪ੍ਰਾਈਸ ਹੈ? ਪੇਸਟਰੀ ਲੈ ਲੈਣੇ ਇੱਕ, ਮੈਂ ਕਹਿੰਦੀ ਦੱਸ।
ਹਾਂ, ਪੇਸਟਰੀ ਲੈ ਲਓ।
ਕਿੰਨੇ ਦੀ?
ਛੋਟਾ ਨਹੀਂ।
ਜਿਹੜੀ ਤਾਂ ਦੂਜਾ ਫਰੂਟ ਵਾਲਾ ਉਹ ਜਿਹੜੀ ਤੁਹਾਨੂੰ ਦਿਖਾਈ ਉਹ 30 ਰੁਪਏ ਦੀ।
ਆ 30 ਰੁਪਏ ਦੀ ਹੈ ਜੀ ਇਹ।
ਹਾਂਜੀ।
ਦੇਖ ਲਓ ਜੀ ਕਿਆ ਕਰਨਾ। ਕੇਕ ਕਿੰਨੇ ਦਾ ਜੀ ਹੁਣ? ਜਾਇਜ਼ ਜਾਇਜ਼ ਰੇਟ ਰੱਖਿਓ। ਓਬਰਾਏ ਬੇਕਰੀ 'ਚ ਖੜੇ ਜੀ ਅਸੀਂ।
ਰੈਡ ਵੈਲਵਟ ਦੇ ਉੱਤੇ ਪੀਸ ਉਹ ਦੇ।
ਹਾਂ ਹਾਂ, ਉਹ ਚੀਜ਼ ਹੈ, ਉਹਦੇ 'ਚ ਫਰੂਟ ਵੱਧ ਦਿੰਦਾ।
ਤੁਹਾਨੂੰ ਜ਼ਿਆਦਾ ਇਹੀ ਪਸੰਦ ਆ।
ਆ ਆਨੂੰ ਵੀ ਖਿਲਾ ਦੇ।
ਲੈ ਲੈਂਦੇ ਚਾਕਲੇਟ ਵਾਲਾ ਕੇਕ।
ਹਾਂ,
ਕਿੰਨੀਆਂ ਪਾਣੀ ਪੇਸਟਰੀ?
ਆਹ ਲੈਣਾ ਸੀ।
ਨਹੀਂ, ਉਹ ਫਰੈਸ਼ ਨਹੀਂ ਹੈ ਜੀ, ਡੇਟ ਮੈਂ ਦੇਖ ਲਈ, ਡੇਟ ਫਰੈਸ਼ ਨਹੀਂ ਹੈ।
ਅੱਛਾ, ਠੀਕ ਹੈ।
ਅੱਛਾ, ਇਹ ਵੀ ਚੱਕਰ ਆ, ਦੇਖਣਾ ਪੈਂਦਾ ਸਾਰਾ ਕੁਛ ਆ। ਹੁਣ ਮੰਮੀ ਦੇ ਜਾਲੇ ਝਾੜਦੀ ਤੂੰ ਹੁਣ।
ਉਹ ਥੋੜਾ ਜਿਹਾ 2 ਦਿਨ ਰੱਖਣਾ ਵੀ ਹੈ ਤੁਹਾਡਾ ਤਾਂ ਵੀ ਰੁਕ ਜਾਏਗਾ।
ਨਾ ਨਾ, ਇਹ ਤਾਂ ਜੀ ਭੜਕਾ ਦੇਣਾ ਕਿੱਥੇ, ਸਾਡੇ ਨਹੀਂ ਦੋ ਦਿਨ ਵਾਲਾ ਕੰਮ, ਸਾਡੇ ਤਾਂ ਝੱਟ ਮੰਗਣੀ ਪੱਟ ਵਿਆਹ ਵਾਲਾ ਕੰਮ ਹੈ ਬਸ।
ਮੈਂ ਕਿਹਾ ਮਾੜਾ ਜਿਹਾ ਪੇਸਟਰੀ ਵੀ ਦੇਖ ਲਈਏ।
ਹਟ ਹਟ, ਦੇਖ ਲੈ ਪੇਸਟੀ ਦੇਖ ਲੈ ਤੂੰ। ਇਹਦੇ 'ਤੇ ਬਰਥਡੇ ਵਾਲਾ ਲਾ ਦੇ ਇੱਕ, ਵਿੱਚੋਂ ਪਾ ਦੇ।
ਚਾਕੂ ਪਾ ਦੇ
ਜਿਵੇਂ ਨਾ ਵੀਰ ਜੀ ਆਹ ਨੀਚੇ ਵਾਲੀ।
ਚੈਪਰ ਕਰਨਾ ਕਰ ਲਓ।
ਉਹ ਪਾ ਦੇ ਇੱਕ ਬੱਤੀ ਜੀ ਜਿਹੜੀ ਉੱਪਰ ਨੂੰ ਅੱਗ ਜੀ ਕੱਢਦੀ ਹੁੰਦੀ ਯਾਰ, ਮੋਮਬੱਤੀ ਜੀ ਪਾ ਦੇ ਇੱਕ ਅੱਗ ਕੱਢਣੇ ਵਾਲੀ ਵੀ।
ਹਾਂ, ਇਹ ਵੀ ਇਹੀ ਰੇਟ ਹੈ ਜੀ। ਪਾਈਨਐਪਲ ਫਲੇਵਰ, ਉਹ ਫਰੂਟ ਨਹੀਂ ਹੈ ਨਾ ਉਹਦੇ, ਪਾਈਨ ਫਲੇਵਰ ਹੈ,
ਠੀਕ ਲੈ ਦਨੀ, ਉਹ ਲੈ ਦਨੀ।
ਉਹ ਫਲੇਵਰ ਹੈ ਵੀਰੇ।
ਹਾਂ, ਇਹ ਚੱਲੂਗੀ, ਦੇਖ ਲੈ, ਜੇ ਨਾ ਚੱਲੀ ਮੈਂ ਮੋੜ ਲਿਆਉਣੀ ਤੇਰੇ ਕੋਲ।
ਸੁਣਦੇ ਨਹੀਂ ਆਈ ਨਾ, ਉੱਪਰ ਵਾਲੀਆਂ ਚੋਂ ਦੇਖ ਲੈਂਦੇ ਆ ਮੈਂ ਕਿਹਾ।
ਹਾਂ ਹਾਂ, ਦੇਖ ਲੈ ਇਹਨਾਂ ਚੋਂ ਕਰਾ ਲਾ ਉੱਪਰ ਵਾਲੀਆਂ ਚੋਂ।
ਸਰ, ਵਿਦਆਊਟ ਫਰੂਟ ਹੈ।
ਕੋਈ ਨਹੀਂ,
ਕੋਈ ਚੱਕਰ ਨਹੀਂ।
ਠੀਕ ਹੈ,
ਵਿਦਆਊਟ ਫਰੂਟ ਚੱਲੂਗੀਆਂ।
ਫਿਰ ਚਾਕਲੇਟ ਲੈ ਲਓ।
ਚਾਕਲੇਟ ਕਈ ਪਸੰਦ ਨਹੀਂ ਕਰਦੇ।
ਸਾਰੇ ਖਾ ਲੈਂਦੇ ਜੀ, ਫ੍ਰੀ ਦਾ ਮਾਲ ਸਾਰੇ ਪਸੰਦ ਕਰਦੇ।
ਨਹੀਂ ਨਹੀਂ,
ਨਾ ਨਾ, ਫਰੀ ਦਾ ਨਹੀਂ ਯਾਰ, ਐ ਨਾ ਕਹੋ ਤੁਸੀਂ।
ਨਹੀਂ ਨਹੀਂ, ਉਹੀ ਘਰ ਚ ਹੀ ਜਾਣਾ ਚਾਹੇ।
ਕਾ ਘਰ ਦੇ ਮੈਂਬਰ ਹੋਣੇ ਉੱਤੇ।
ਹਾਂ, ਜਾਂ ਗਿਫਟ ਜਾਣਾ ਫਿਰ ਸਾਰੇ ਖਾਂਦੇ ਆ ਜੀ।
ਹਾਂ
ਇੱਕ ਡਾਨਰ ਜ਼ਰੂਰ ਦੇ ਦਿਓ ਕੁੜੀ ਨੂੰ।
ਪੈਕ ਕਰ ਦਈਏ
ਪੈਕ ਕਰਾ ਲਈ ਆ, ਮੁੰਡੇ ਨੇ ਖਾਣਾ, ਕੋਈ ਨਾ ਪੈਕ ਕਰ ਦਿਓ।
ਹਾਂ, ਪੇਸਟੀ ਦੇਖ ਕਿਹੜੀ ਕਰਨੀ, ਆਹੀ ਕਰਦੇ ਯਾਰ।
ਆਪਣੇ, ਪੈਕ ਕਰ ਦੇ ਹਾਂ ਕਰ ਦੇ।
ਆ ਰਹੀ ਕਰ ਦੋ।
ਓਕੇ,
10 ਬਹੁਤ ਆ।
10 ਕਰਦੇ। ਹਾਂ
10 ਕਰ ਦਿਓ।
ਆ 10 ਪੇਸਟਰੀਆਂ ਪਾ ਬੇਟਾ। ਕਿਹੜੀ?
ਹਾਂ, ਚਲੋ ਦੇਖਦੇ ਹਾਂ ਜੀ
ਚਾਕਲੇਟ ਪਲੇਨ ਹੀ ਹੈ।
ਡੋਨਰ ਕਰਾ ਤਾਂ ਲਿਆ।
ਅੱਗੇ ਕਿਆ ਬਣਦਾ ਪ੍ਰੋਗਰਾਮ ਹੁਣ।
ਹੂੰ।